Hello and welcome my dear students, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ ਆਪਣੇ ਇਸ YouTube channel Meritorious Student Only ਤੇ। ਸੋ ਰਾਜੇ, ਅਗਰ ਤੁਸੀਂ ਕਿਸੇ ਵੀ ਸਕਾਲਰਸ਼ਿਪ ਐਗਜ਼ਾਮ ਦੀ ਪ੍ਰੈਪਰੇਸ਼ਨ ਕਰ ਰਹੇ ਹੋ, ਚਾਹੇ ਉਹ N M M S ਦਾ ਹੋਵੇ, N T S E ਦਾ ਹੋਵੇ, P S T S E ਦਾ ਹੋਵੇ, ਤਾਂ ਤੁਸੀਂ ਬਿਲਕੁਲ ਸਹੀ ਕਲਾਸ ਦੇਖ ਰਹੇ ਹੋ, ਚਾਹੇ ਫਿਰ ਤੁਸੀਂ ਅੱਠਵੀਂ ਦੇ ਬੱਚੇ ਹੋ, ਚਾਹੇ ਤੁਸੀਂ ਦਸਵੀਂ ਕਲਾਸ ਦੇ ਬੱਚੇ ਹੋ। ਸੋ ਰਾਜੇ, ਆਪਣਾ ਜਿਹੜਾ ਟੌਪਿਕ ਚੱਲ ਰਿਹਾ ਜੀ Number Series, Number Series ਦਾ ਇਹ ਕਿਹੜਾ ਹੈ ਜੀ? Part two ਚੱਲ ਰਿਹਾ ਹੈ। ਅਗਰ ਤੁਸੀਂ ਹੁਣ ਤੱਕ ਪਾਰਟ ਵਨ ਨਹੀਂ ਦੇਖਿਆ ਤਾਂ ਪਹਿਲਾਂ ਰਜੇ ਪਾਰਟ ਵਨ ਦੇਖ ਕੇ ਆਓ। ਪਾਰਟ ਵਨ ਦੇਖਣਾ ਇਸ ਲਈ ਜ਼ਰੂਰੀ ਹੈ because ਉਹਦੇ ਵਿੱਚ ਮੈਨੇ ਸਾਰੇ ਕਨਸੈਪਟ ਕਰਾਏ ਨੇ ਜੋ ਕਿ ਬਹੁਤ ਜ਼ਰੂਰੀ ਨੇ। ਇਹਨਾਂ ਕਨਸੈਪਟ ਤੋਂ ਬਿਨਾਂ ਤੁਸੀਂ ਨਾ ਸਿਰਫ Number Series ਬਲਕਿ ਪੂਰੀ ਦੀ ਪੂਰੀ ਮੈਟ ਯਾਨੀ ਕਿ ਮੈਂਟਲ ਐਬਿਲਿਟੀ ਟੈਸਟ ਦਾ ਕੋਈ ਵੀ ਸਵਾਲ ਹੱਲ ਨਹੀਂ ਕਰ ਸਕਦੇ। ਸੋ ਪਹਿਲਾਂ ਭੱਜ ਕੇ ਜਾ ਕੇ ਪਾਰਟ ਵਨ ਦੇਖ ਆਓ। ਉਹਦੇ ਵਿੱਚ ਆਪਾਂ ਦੱਸਿਆ ਹੈ ਕਿ ਵਰਗ ਕੀ ਹੁੰਦੇ ਨੇ, ਘਣ ਕੀ ਹੁੰਦੇ ਨੇ, ਤੁਸੀਂ ਕਿੱਥੇ ਤੱਕ ਇਹ ਯਾਦ ਕਰਨੇ ਨੇ, ਫਿਰ ਅਭਾਜ ਸੰਖਿਆਵਾਂ ਕੀ ਹੁੰਦੀਆਂ ਨੇ ਤੇ ਟਾਂਕ ਤੇ ਜਿਸਤ ਸੰਖਿਆਵਾਂ ਤਾਂ ਚਲੋ ਸਾਨੂੰ ਪਤਾ ਹੀ ਹੁੰਦਾ ਕਿਹੜੀਆਂ ਹੁੰਦੀਆਂ ਨੇ। ਠੀਕ ਹੈ ਜੀ, ਓਕੇ। ਉਸ ਤੋਂ ਪਹਿਲਾਂ ਰਾਜੇ ਦੋ ਚਾਰ ਇੰਪੋਰਟੈਂਟ ਗੱਲਾਂ ਤੁਹਾਨੂੰ ਦੱਸ ਦਈਏ। ਸਾਡੇ ਟੈਲੀਗ੍ਰਾਮ ਗਰੁੱਪ ਦਾ ਨਾਮ ਹੈ ਮੈਰੀਟੋਰੀਅਸ ਸਟੂਡੈਂਟ ਓਨਲੀ, ਤੁਸੀਂ ਉਹਨੂੰ ਜੁਆਇਨ ਕਰ ਸਕਦੇ ਹੋ। ਉੱਥੇ ਇੰਪੋਰਟੈਂਟ ਐਮਸੀਕਿਊਜ਼ ਵਗੈਰਾ ਤੁਹਾਨੂੰ ਸਮੇਂ ਨਾਲ ਸ਼ੇਅਰ ਕੀਤੇ ਜਾਣਗੇ ਔਰ ਉਸ ਤੋਂ ਬਾਅਦ ਥੋੜਾ ਜਿਹਾ ਸਮੇਂ ਤੋਂ ਬਾਅਦ ਆਪਾਂ ਉਹਦੇ ਵਿੱਚ ਕੁਇਜ਼ ਵਗੈਰਾ ਵੀ ਸਟਾਰਟ ਕਰਾਂਗੇ। ਸੋ ਉਹਦੇ ਲਈ ਤੁਸੀਂ ਸਾਡਾ ਚੈਨਲ ਜੁਆਇਨ ਕਰ ਸਕਦੇ ਹੋ। ਔਰ ਇਹ ਜਿਹੜਾ ਸਾਡਾ ਚੈਨਲ ਹੈ ਡੈਡੀਕੇਟ ਹੈ ਮੈਰੀਟੋਰੀਅਸ ਸਕੂਲ ਐਗਜ਼ਾਮ ਦੀ ਪ੍ਰੈਪਰੇਸ਼ਨ ਲਈ, ਇਹਨਾਂ ਸਕਾਲਰਸ਼ਿਪ ਐਗਜ਼ਾਮ ਦੀ ਪ੍ਰੈਪਰੇਸ਼ਨ ਲਈ, ਸਕੂਲ ਆਫ ਐਮੀਨੈਂਸ ਦੀ ਤਿਆਰੀ ਵੀ ਅਸੀਂ ਇਸ ਵਾਰ ਸ਼ੁਰੂ ਕਰਾਂਗੇ ਔਰ ਜਿਹੜੇ ਬੋਰਡ ਦੇ ਪੇਪਰ ਆ ਉਹਨਾਂ ਦੇ ਲਈ। ਸੋ ਰਜੇ, ਉਸ ਤੋਂ ਪਹਿਲਾਂ ਤੁਹਾਨੂੰ ਇੱਕ ਛੋਟੀ ਜਿਹੀ ਚੀਜ਼ ਅਸੀਂ ਹੋਰ ਦੱਸ ਦਈਏ ਕਿ ਜਿਹੜੇ ਆਹ ਸਕਾਲਰਸ਼ਿਪ ਐਗਜ਼ਾਮ ਨੇ, ਇਹਨਾਂ ਦੇ ਵਿੱਚ ਸਾਡੇ ਦੋ ਚੈਪਟਰ ਆਲਰੇਡੀ ਕੰਪਲੀਟ ਨੇ। ਇੱਕ ਅਸੀਂ ਐਨਾਲੋਗੀ ਦਾ ਚੈਪਟਰ ਕੀਤਾ ਔਰ ਇੱਕ ਅਸੀਂ ਨੇ ਬਲੱਡ ਰਿਲੇਸ਼ਨ ਦਾ ਚੈਪਟਰ ਕੀਤਾ। ਤੁਸੀਂ ਇਹ ਦੋ ਅਗਰ ਨਹੀਂ ਕੀਤੇ ਤਾਂ ਇਹ ਦੋ ਜ਼ਰੂਰ ਚੈਪਟਰ ਕਰ ਲਿਓ, because ਸਾਰੇ ਹੀ ਬਹੁਤ ਇੰਪੋਰਟੈਂਟ ਚੈਪਟਰਸ ਨੇ। ਔਰ ਇੱਕ ਜਿਹੜਾ ਹੈਗਾ ਫਿਗਰ ਕਾਊਂਟਿੰਗ ਵਾਲਾ ਟੌਪਿਕ ਹੈ, ਇੱਥੇ ਲਿਖਣਾ ਰਹਿ ਗਿਆ, ਔਰ Number Series ਆਪਣਾ ਚੱਲ ਹੀ ਰਿਹਾ। ਚਲੋ ਜੀ, ਆਹ ਰਜੇ ਪਹਿਲੇ ਦੋ ਕੁਐਸਚਨ ਨੇ, ਇਹ ਆਪਾਂ ਪਾਰਟ ਵਨ ਚ ਕੰਪਲੀਟ ਕਰ ਲਏ ਸੀ। ਉਧਰ ਥੋੜਾ ਜਿਹਾ ਟੈਕਨੀਕਲ ਗਲਿਚ ਆ ਗਿਆ ਸੀ, ਤਾਂ ਕਰਕੇ ਸਿਰਫ ਇਹ ਦੋ ਹੀ ਹੋ ਪਾਏ ਨੇ। ਸੋ ਅੱਜ ਆਪਾਂ ਨੇ ਰਜੇ ਕਰਨਾ ਹੈ ਥਰਡ ਕੁਐਸਚਨ। ਸੋ ਦੇਖੋ, ਸਾਨੂੰ ਪਤਾ ਹੈ ਕਿ ਸਾਡਾ ਜਿਹੜਾ ਚੈਪਟਰ ਹੈ ਸੀਰੀਜ਼ ਦਾ ਚੈਪਟਰ ਚੱਲ ਰਿਹਾ ਹੈ ਔਰ ਸੀਰੀਜ਼ ਦੇ ਵਿੱਚ ਆਪਾਂ ਤੁਹਾਨੂੰ ਦੱਸਿਆ ਸੀ ਕਿ ਸਭ ਤੋਂ ਜ਼ਰੂਰੀ ਹੈ ਜੀ ਪੈਟਰਨ ਪਤਾ ਕਰਨਾ। ਕੀ ਪਤਾ ਕਰਨਾ? ਪੈਟਰਨ ਪਤਾ ਕਰਨਾ ਕਿ ਆਖਿਰਕਾਰ ਜਿਹੜੇ ਆਹ ਨੰਬਰ ਲਿਖੇ ਨੇ ਇਹਨਾਂ ਦੇ ਵਿੱਚ ਕੀ ਸੈਟਿੰਗ ਕੀਤੀ ਗਈ ਹੈ ਵੀ ਇਹ ਸਾਡੇ ਕੋਲ ਇੱਕ ਸੀਰੀਜ਼ ਬਣ ਗਈ। ਉਹ ਪੈਟਰਨ ਜੇ ਸਾਨੂੰ ਪਤਾ ਲੱਗ ਗਿਆ ਤਾਂ ਜਿਹੜੀ ਸਾਨੂੰ ਆਹ ਖਾਲੀ ਥਾਂ ਪੁੱਛੀ ਗਈ ਆ, ਅਸੀਂ ਇਹਦਾ ਜਿਹੜਾ ਜਵਾਬ ਹੈ ਬਹੁਤ ਹੀ ਆਰਾਮ ਨਾਲ ਦੇ ਸਕਦੇ ਹਾਂ। ਠੀਕ ਹੈ ਜੀ। ਸੋ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਤੁਸੀਂ ਕਿਸ ਤਰੀਕੇ ਨਾਲ ਹੱਲ ਕਰਨਾ ਹੈ, ਕਿਉਂਕਿ ਦੇਖੋ ਮੈਂ ਤਾਂ ਤੁਹਾਨੂੰ ਪੜ੍ਹਾ ਰਹੀ ਹਾਂ ਤਾਂ ਮੇਰੇ ਕੋਲ ਤਾਂ ਇਹਦੇ ਆਨਸਰਸ ਹੈਗੇ ਨੇ, ਪਰ ਤੁਸੀਂ ਆਨਸਰ ਤੱਕ ਕਿਵੇਂ ਪਹੁੰਚਣਾ ਉਹ ਮੈਂ ਤੁਹਾਨੂੰ ਦੱਸਣਾ। ਸਭ ਤੋਂ ਪਹਿਲੀ ਚੀਜ਼ ਰਾਜੇ ਤੁਸੀਂ ਨੇ ਦੇਖਣਾ ਕਿ ਕਿਤੇ ਇਹ ਪ੍ਰਾਈਮ ਨੰਬਰ ਤਾਂ ਨਹੀਂ ਹੈਗੀ। ਤਾਂ ਸਾਨੂੰ ਸਾਫ਼-ਸਾਫ਼ ਦਿਖ ਰਿਹਾ ਕਿ ਇਹ ਅਭਾਜ ਸੰਖਿਆਵਾਂ ਨਹੀਂ ਹੈਗੀਆਂ। ਠੀਕ ਹੈ ਜੀ। ਦੂਸਰਾ ਚੀਜ਼ ਅਸੀਂ ਜਿਹੜੀ ਦੇਖਣੀ ਹੈ, ਅਸੀਂ ਇਹਨਾਂ ਦਾ ਡਿਫਰੈਂਸ ਦੇਖਦੇ ਹੁੰਦੇ ਹਾਂ। ਤਾਂ ਜਦੋਂ ਤੁਸੀਂ ਡਿਫਰੈਂਸ ਦੇਖੋਗੇ ਤਾਂ ਤੁਸੀਂ ਦੇਖਿਆ ਕਿ ਇਸ ਦੋ ਤੇ ਦੋ ਦੇ ਵਿਚਕਾਰ ਜ਼ੀਰੋ ਦਾ ਡਿਫਰੈਂਸ ਹੈ। ਅੱਗੇ ਕਿੰਨਾ ਡਿਫਰੈਂਸ ਹੈ? ਚਾਰ ਦੇ ਵਿੱਚੋਂ ਦੋ ਘਟਾਉਂਗੇ ਤਾਂ ਦੋ ਦਾ ਫਰਕ ਹੈ।
ਅੱਗੇ ਕਿੰਨੇ ਦਾ ਫਰਕ ਹੈ? ਬਾਰਾਂ ਚੋਂ ਤੁਸੀਂ ਅਗਰ ਚਾਰ ਘਟਾ ਦੋਗੇ ਤਾਂ ਕਿੰਨੇ ਦਾ ਫਰਕ ਹੈ ਰਾਜੇ? ਅੱਠ ਦਾ ਫਰਕ ਹੈ। ਔਰ ਅਗਰ ਤੁਸੀਂ ਅੜਤਾਲੀ ਚੋਂ ਬਾਰਾਂ ਘਟਾਓਗੇ ਤਾਂ ਅੱਠ ਚੋਂ ਦੋ ਜਾਣਗੇ ਛੇ ਔਰ ਚਾਰ ਚੋਂ ਇੱਕ ਗਿਆ ਤਿੰਨ, ਛੱਤੀ ਦਾ ਫਰਕ ਹੈ। ਦੇਖੋ, ਥੋੜਾ ਜਿਹਾ ਧਿਆਨ ਨਾਲ ਅਗਰ ਤੁਸੀਂ ਦੇਖ ਰਹੇ ਹੋ ਤਾਂ ਇਹਦੇ ਵਿੱਚ ਕੋਈ ਵੀ ਪੈਟਰਨ ਨਹੀਂ ਬਣ ਰਿਹਾ। That means ਸਾਡੀ ਸੈਕਿੰਡ ਆਬਜ਼ਰਵੇਸ਼ਨ ਵੀ ਗਲਤ ਹੋ ਗਈ। ਫਿਰ ਸਾਨੂੰ ਕੀ ਕਰਨਾ ਪਏਗਾ ਰਾਜੇ? ਸਾਨੂੰ ਕੁਝ ਹੋਰ ਸੋਚਣਾ ਪਏਗਾ। ਅਗਰ ਤੁਸੀਂ ਧਿਆਨ ਨਾਲ ਦੇਖੋ, ਆਹ ਵਾਲੇ ਦੋ ਤੋਂ ਆਹ ਵਾਲਾ ਦੋ ਬਣਾਉਣ ਦੇ ਲਈ ਮੈਂ ਇਹਨੂੰ ਇੱਕ ਨਾਲ ਗੁਣਾ ਕਰ ਸਕਦੀ ਹਾਂ। ਜੀ ਮੈਮ, ਬਿਲਕੁਲ ਸਹੀ ਗੱਲ ਹੈ। ਆਪਾਂ ਅਗਰ ਦੋ ਨੂੰ ਇੱਕ ਨਾਲ ਗੁਣਾ ਕਰਾਂਗੇ ਤਾਂ ਸਾਨੂੰ ਦੋ ਮਿਲ ਜੇਗਾ, ਠੀਕ ਹੈ। ਅਗਰ ਜੀ ਅਸੀਂ ਇਸ ਦੋ ਨੂੰ ਦੋ ਨਾਲ ਗੁਣਾ ਕਰੀਏ ਤਾਂ ਸਾਨੂੰ ਚਾਰ ਮਿਲ ਜੇਗਾ, because ਦੋ ਦੂਣੀ ਕਿੰਨਾ ਹੁੰਦਾ? ਚਾਰ ਹੁੰਦਾ। ਫਿਰ ਇਸ ਚਾਰ ਨੂੰ ਤਿੰਨ ਨਾਲ ਗੁਣਾ ਕਰਕੇ ਕੀ ਮਿਲ ਰਿਹਾ ਜੀ? ਬਾਰਾਂ ਮਿਲ ਰਿਹਾ। ਫਿਰ ਇਸ ਬਾਰਾਂ ਨੂੰ ਚਾਰ ਨਾਲ ਗੁਣਾ ਕਰਕੇ ਕੀ ਮਿਲ ਰਿਹਾ ਜੀ? ਅੜਤਾਲੀ ਮਿਲ ਰਿਹਾ। ਲਓ ਜੀ, ਸਾਨੂੰ ਪੈਟਰਨ ਵੀ ਮਿਲ ਚੁੱਕਿਆ ਹੈ। ਪੈਟਰਨ ਕੀ ਕਹਿੰਦਾ ਹੈ ਕਿ ਤੁਸੀਂ ਬਸ ਜਿਵੇਂ ਗਿਣਤੀ ਚੱਲਦੀ ਹੈ ਉਵੇਂ ਗੁਣਾ ਕਰੀ ਚੱਲੋ। ਪਹਿਲਾਂ ਇੱਕ ਨਾਲ ਗੁਣਾ, ਫਿਰ ਦੋ ਨਾਲ, ਫਿਰ ਤਿੰਨ ਨਾਲ, ਫਿਰ ਚਾਰ ਨਾਲ ਗੁਣਾ। ਇਹਦਾ ਮਤਲਬ ਇੱਥੇ ਕੀ ਹੋਏਗਾ? ਇਸ ਅੜਤਾਲੀ ਦੀ ਗੁਣਾ ਕਿਹਦੇ ਨਾਲ ਹੋਏਗੀ? ਪੰਜ ਨਾਲ ਹੋਏਗੀ। ਔਰ ਅੜਤਾਲੀ ਪੰਜਾ ਕਿੰਨਾ ਹੁੰਦਾ ਰਾਜੇ? ਦੋ ਸੌ ਚਾਲੀ। ਸੋ that ਮੀਨ ਜਿਹੜੀ ਅਸੀਂ ਆਹ ਖਾਲੀ ਥਾਂ ਭਰਨੀ ਸੀ, ਇੱਥੇ ਸਾਡਾ ਜਿਹੜੀ ਰਾਈਟ ਆਪਸ਼ਨ ਹੋਏਗੀ ਦੋ ਸੌ ਚਾਲੀ। ਮੰਨ ਲਓ ਸਾਨੂੰ ਪਹਿਲੀ ਆਪਸ਼ਨ ਦਿੱਤੀ ਹੈ ਇੱਕ ਸੌ ਚਾਲੀ, ਆਪਸ਼ਨ ਬੀ ਦਿੱਤੀ ਹੈ ਦੋ ਸੌ ਚਾਲੀ, ਆਪਸ਼ਨ ਸੀ ਦਿੱਤੀ ਹੈ ਤਿੰਨ ਸੌ ਚਾਲੀ, ਆਪਸ਼ਨ ਡੀ ਦਿੱਤਾ ਇੱਕ ਸੌ ਪੰਜਾਹ, ਤਾਂ ਸਾਡਾ ਰਾਈਟ ਆਨਸਰ ਕੀ ਆਏਗਾ? ਦੋ ਸੌ ਚਾਲੀ, ਠੀਕ ਹੈ। ਜਿਹੜੀ ਸਾਡੀ O M R sheet ਹੋਏਗੀ, ਜਿਵੇਂ A B C D ਔਰ ਇਸ ਤਰੀਕੇ ਨਾਲ ਜਿਹੜੇ ਇਹਨਾਂ ਥੱਲੇ ਗੋਲੇ ਹੋਣਗੇ, ਉਸ ਹਿਸਾਬ ਨਾਲ ਆਪਾਂ ਜਿਹੜਾ B ਵਾਲਾ ਹੈ, ਇਹ ਸਰਕਲ ਹੈ, ਇਹਨੂੰ ਇਸ ਤਰੀਕੇ ਨਾਲ ਪ੍ਰੋਪਰ ਫਿਲ ਕਰਿਆਵਾਂਗੇ। ਕਲੀਅਰ ਹੈ ਜੀ? ਓਕੇ, ਹੁਣ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਅਗਰ ਤੁਸੀਂ ਇਹ ਕੁਐਸਚਨ ਨੂੰ ਧਿਆਨ ਨਾਲ ਦੇਖੋਗੇ ਰਾਜੇ, ਤਾਂ ਦੇਖੋ ਥੋੜੀਆਂ ਜਿਹੀਆਂ ਜਿਹੜੀਆਂ ਵੈਲਿਊਜ਼ ਨੇ ਜ਼ਿਆਦਾ ਵੱਡੀਆਂ ਹੋ ਰਹੀਆਂ, ਜਿਵੇਂ ਸੱਤ ਤੋਂ ਬਾਅਦ ਪੰਦਰਾਂ ਆ ਗਿਆ, ਠੀਕ ਹੈ, ਪੰਦਰਾਂ ਤੋਂ ਬਾਅਦ ਬੱਤੀ, ਫਿਰ ਸੜਸਠ। ਇਹਦਾ ਮਤਲਬ ਕੁਛ ਨਾ ਕੁਛ ਤਾਂ ਗੁਣਾ ਹੋ ਹੀ ਰਿਹਾ ਹੈ, ਕਿਉਂਕਿ ਦੇਖੋ ਗੁਣਾ ਹੋ ਕੇ ਹੀ ਜਿਹੜੀਆਂ ਸੰਖਿਆਵਾਂ ਨੇ ਇੰਨੀਆਂ ਵੱਡੀਆਂ ਜਾ ਸਕਦੀਆਂ ਨੇ, ਠੀਕ ਹੈ। ਸੋ ਥੋੜਾ ਜਿਹਾ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਸੱਤ ਤੋਂ ਪੰਦਰਾਂ ਕਿਵੇਂ ਬਣਾ ਸਕਦੇ ਹਾਂ? ਸੱਤ ਤੋਂ ਪੰਦਰਾਂ ਬਣਾ ਸਕਦੇ ਹਾਂ। ਪਹਿਲਾਂ ਤਾਂ ਸੱਤ ਦੀ ਗੁਣਾ ਦੋ ਨਾਲ ਕਰਤੀ, ਸੱਤ ਦੂਣੀ ਕਿੰਨਾ ਹੁੰਦਾ? ਚੌਦਾਂ, ਤੇ ਚੌਦਾਂ 'ਚ ਇੱਕ ਜੋੜ ਕੇ ਪੰਦਰਾਂ ਬਣ ਸਕਦਾ, ਠੀਕ ਹੈ। ਪੰਦਰਾਂ ਦੂਣਾ ਤੀਹ, ਤੇ ਦੇਖੋ ਤੀਹ ਦੇ ਨੇੜੇ ਹੀ ਕਿਤੇ ਬੱਤੀ ਪਿਆ ਹੋਇਆ। ਸੋ that means ਇੱਕ ਵਾਰੀ ਇਹ ਪੈਟਰਨ ਲਗਾ ਕੇ ਦੇਖਦੇ ਹਾਂ ਕਿ ਬਣ ਰਿਹਾ। ਤਾਂ ਆਪਾਂ ਨੇ ਕੀ ਕੀਤਾ ਜੀ? ਸੱਤ ਨੂੰ ਦੋ ਨਾਲ ਗੁਣਾ ਕੀਤੀ ਚੌਦਾਂ, ਚੌਦਾਂ ਦੇ ਵਿੱਚ ਇੱਕ ਜੋੜਤਾ ਪੰਦਰਾਂ। ਫਿਰ ਕੀ ਹੋਇਆ ਜੀ? ਪੰਦਰਾਂ ਨੂੰ ਦੋ ਨਾਲ ਗੁਣਾ ਕੀਤਾ, ਪੰਦਰਾਂ ਦੂਣਾ ਤੀਹ, ਤੇ ਤੀਹ ਦੇ ਵਿੱਚ ਦੋ ਜੋੜ ਤੇ ਕਿੰਨਾ ਮਿਲ ਗਿਆ? ਬੱਤੀ। ਇਹਦਾ ਮਤਲਬ ਥੋੜਾ ਥੋੜਾ ਪੈਟਰਨ ਸਾਨੂੰ ਲੱਗ ਰਿਹਾ ਕਿ ਬਣੂਗਾ। ਬੱਤੀ ਦੂਣਾ ਕਿੰਨਾ ਹੁੰਦਾ ਜੀ? ਬੱਤੀ ਦੂਣਾ ਹੁੰਦਾ ਚੌਂਹਠ, ਤੇ ਚੌਂਹਠ ਤੁਸੀਂ ਤਿੰਨ ਜੋੜ ਦੋ ਕਿੰਨਾ ਬਣ ਗਿਆ? ਸਤਾਹਠ। ਉਸੇ ਤਰੀਕੇ ਨਾਲ ਸਤਾਹਠ ਦੀ ਗੁਣਾ ਕਰੋ ਦੋ ਦੇ ਨਾਲ, ਇੱਕ ਸੌ ਚੌਂਤੀ ਆਊਗਾ। ਇੱਕ ਸੌ ਚੌਂਤੀ ਦੇ ਵਿੱਚ ਰਾਜੇ ਚਾਰ ਜੋੜ ਦਾਂਗੇ ਤਾਂ ਕਿੰਨਾ ਬਣ ਗਿਆ? ਇੱਕ ਸੌ ਅਠੱਤੀ। ਇਹਦਾ ਮਤਲਬ ਪੈਟਰਨ ਕਲੀਅਰ ਹੈ ਕਿ ਸਾਰਿਆਂ ਦੀ ਗੁਣਾ ਕੀ ਕੀਤੀ ਗਈ ਹੈ? ਪਹਿਲਾਂ ਤਾਂ ਦੋ ਨਾਲ ਗੁਣਾ ਕੀਤੀ ਗਈ ਹੈ।
ਉਸ ਤੋਂ ਬਾਅਦ ਉਹਨਾਂ ਦੇ ਵਿੱਚ ਕੀ ਕੀਤਾ? ਗਿਣਤੀ ਜੋੜੀ ਗਈ, ਯਾਨੀ ਪਹਿਲਾਂ ਇੱਕ ਜੋੜਤਾ, ਫਿਰ ਦੋ ਜੋੜਤਾ, ਫਿਰ ਤਿੰਨ ਜੋੜਤਾ, ਫਿਰ ਚਾਰ ਜੋੜਤਾ। ਤਾਂ ਇਸ ਪੈਟਰਨ ਦੇ ਆਧਾਰ ਤੇ ਇੱਥੇ ਕੀ ਆਏਗਾ? ਸਭ ਤੋਂ ਪਹਿਲਾਂ ਇੱਕ ਸੌ ਅਠੱਤੀ ਦੀ ਗੁਣਾ ਦੋ ਨਾਲ ਕੀਤੀ ਜਾਏਗੀ ਤੇ ਜਿੰਨਾ ਵੀ ਆਏਗਾ ਉਹਦੇ ਵਿੱਚ ਕੀ ਜੁੜੇਗਾ? ਪੰਜ ਜੁੜੇਗਾ, ਕਿਉਂਕਿ ਦੇਖੋ ਪਹਿਲਾਂ ਇੱਕ ਜੁੜਿਆ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਤਾਂ ਇੱਥੇ ਕੀ ਜੁੜੇਗਾ? ਪੰਜ। ਤਾਂ ਰਾਜੇ ਇੱਕ ਸੌ ਅਠੱਤੀ ਦੀ ਗੁਣਾ ਆਪਾਂ ਕਰਨੀ ਹੈ ਦੋ ਦੇ ਨਾਲ, ਅੱਠ ਦੂਣੀ ਸੋਲਾਂ, ਇੱਕ ਹਾਸਲ, ਦੋ ਤੀਏ ਛੇ ਤੇ ਇੱਕ ਸੱਤ, ਤੇ ਉਧਰੋਂ ਆ ਗਿਆ ਇੱਕ। ਤਾਂ ਸਾਡੇ ਕੋਲੇ ਕਿੰਨਾ ਆ ਗਿਆ ਜੀ? ਸੌਰੀ, ਇੱਕ ਹਾਸਲ ਜਾ ਕੇ ਕਿੰਨਾ ਆ ਗਿਆ? ਦੋ ਸੌ ਛਿਹੱਤਰ। ਤਾਂ ਹੁਣ ਇਸ ਦੋ ਸੌ ਛਿਹੱਤਰ ਦੇ ਵਿੱਚ ਆਪਾਂ ਨੇ ਕੀ ਕਰਨਾ ਰਜੇ? ਪੰਜ ਜੋੜ ਦੇਣਾ। ਤਾਂ ਦੋ ਸੌ ਛਿਹੱਤਰ ਦੇ ਵਿੱਚ ਜਦੋਂ ਪੰਜ ਜੋੜਾਂਗੇ ਤਾਂ ਸਾਡੇ ਕੋਲੇ ਕੀ ਆ ਗਿਆ? ਦੋ ਸੌ ਇਕਿਆਸੀ ਆ ਗਿਆ। ਸੋ that means ਇੱਥੇ ਰਜੇ ਸਾਡੇ ਕੋਲੇ ਕਿੰਨਾ ਆ ਜਾਏਗਾ? ਦੋ ਸੌ ਇਕਾਸੀ। ਜਿਹੜੀ ਆਪਸ਼ਨ 'ਚ ਲਿਖਿਆ ਹੋਇਆ ਉਹਦੇ ਵਿੱਚ ਆਪਾਂ ਨੇ ਕੀ ਕਰਿਆ ਹੋਣਾ? ਟਿਕ ਲਗਾ ਕੇ O M R sheet ਤੇ ਸਰਕਲ ਫਿਲ ਕਰ ਆਵਾਂਗੇ, ਠੀਕ ਹੈ ਜੀ। ਨੈਕਸਟ ਮੂਵ ਕਰਦੇ ਹਾਂ ਰਜੇ। ਹੁਣ ਨੈਕਸਟ ਸਵਾਲ ਆ ਜਾਂਦੇ, ਠੀਕ ਹੈ। ਹੁਣ ਇਹਦੇ ਵਿੱਚ ਦੇਖੋ ਜਿਹੜੀਆਂ ਸੰਖਿਆਵਾਂ ਨੇ ਨੇੜੇ ਨੇੜੇ ਆ, ਤਿੰਨ ਤਿੰਨ, ਉਣੰਜਾ, ਸੜਸਠ। ਤਾਂ ਸਭ ਤੋਂ ਪਹਿਲੀ ਸਾਡੀ ਚੀਜ਼ ਹੈ, ਅਸੀਂ ਇਹਦੇ ਵਿੱਚ ਕੋਈ ਨਾ ਕੋਈ ਡਿਫਰੈਂਸ ਲਗਾ ਕੇ ਦੇਖਦੇ ਹਾਂ। ਦੇਖੋ, ਡਿਫਰੈਂਸ ਚੈੱਕ ਕੀਤਾ, ਉਣੰਜਾ ਚੋਂ ਤਿੰਨ ਮਾਈਨਸ ਕੀਤੇ ਤਾਂ ਸਾਨੂੰ ਛੇ ਮਿਲ ਰਿਹਾ, ਠੀਕ ਹੈ। ਸੜਸਠ ਦੇ ਵਿੱਚੋਂ ਉਣੰਜਾ ਮਾਈਨਸ ਕੀਤੇ ਤਾਂ ਸਾਨੂੰ ਅੱਠ ਮਿਲ ਰਿਹਾ। ਸਤਵੰਜਾ ਚੋਂ ਜੇ ਸੜਸਠ ਮਾਈਨਸ ਕੀਤੇ, ਯਾਨੀ ਕਿ ਸਤੱਤਰ ਚੋਂ ਸਤਾਹਠ ਘਟਾ ਕੇ ਸਾਨੂੰ ਦਸ ਮਿਲ ਰਿਹਾ। ਤੇ ਆਹ ਜਿਹੜਾ ਉਨਾਸੀ ਹੈ, ਇਹਦੇ ਵਿੱਚੋਂ ਸਤਵੰਜਾ ਘਟਾ ਕੇ ਸਾਨੂੰ ਕੀ ਮਿਲ ਰਿਹਾ? ਬਾਰਾਂ ਮਿਲ ਰਿਹਾ, ਠੀਕ ਹੈ ਜੀ। ਦੇਖੋ, ਪਹਿਲੇ ਫਰਕ 'ਚ ਸਾਨੂੰ ਕੀ ਪਤਾ ਚੱਲ ਰਿਹਾ? ਅਗਰ ਪਹਿਲੇ ਇੱਕ ਵਾਰੀ ਫਰਕ ਨਾ ਪਤਾ ਚੱਲੇ ਤਾਂ ਕਈ ਵਾਰੀ ਡਬਲ ਡਿਫਰੈਂਸ ਦੇਖ ਲਈਦਾ ਹੁੰਦਾ। ਜਿਵੇਂ ਆ ਸਾਨੂੰ ਥੋੜੇ ਥੋੜੇ ਫਰਕ ਨਾਲ ਦਿਖ ਰਹੀਆਂ ਨੇ। ਕੀ ਫਰਕ ਨਾਲ ਦਿਖ ਰਹੀਆਂ ਨੇ? ਕਿ ਆਹ ਛੇ ਹੈ, ਛੇ 'ਚ ਦੋ ਜੋੜ ਕੇ ਕੀ ਮਿਲ ਰਿਹਾ? ਅੱਠ। ਅੱਠ 'ਚ ਦੋ ਜੋੜ ਕੇ ਕੀ ਮਿਲ ਰਿਹਾ? ਦਸ। ਦਸ 'ਚ ਦੋ ਜੋੜ ਕੇ ਕੀ ਮਿਲ ਰਿਹਾ? ਬਾਰਾਂ। ਯਾਨੀ ਕਿ ਪੈਟਰਨ ਇੱਥੇ ਵੀ ਬਣ ਰਿਹਾ। ਤਾਂ ਉਸ ਹਿਸਾਬ ਨਾਲ ਰਜੇ ਕੀ ਹੋਊਗਾ? ਦੇਖੋ, ਧਿਆਨ ਨਾਲ ਦੇਖੋ, ਛੇ ਤੋਂ ਅੱਠ ਜਾਣ ਲਈ ਕੀ ਕੀਤਾ? ਦੋ ਜੋੜਤਾ। ਅੱਠ ਚੋਂ ਦਸ ਜਾਣ ਲਈ ਕੀ ਕੀਤਾ? ਦੋ ਜੋੜਤਾ। ਦਸ ਤੋਂ ਬਾਰਾਂ ਜਾਣ ਲਈ ਕੀ ਕੀਤਾ? ਦੋ ਜੋੜਤਾ। ਇਹਦਾ ਮਤਲਬ ਇੱਥੇ ਕੀ ਆਊਗਾ? ਬਾਰਾਂ ਚ ਦੋ ਜੋੜ ਕੇ ਕਿੰਨਾ ਆਊਗਾ? ਚੌਦਾਂ ਆਊਗਾ। ਤਾਂ ਇਸ ਹਿਸਾਬ ਨਾਲ ਰਜੇ ਇਹਦਾ ਮਤਲਬ ਉਨਾਸੀ ਦੇ ਵਿੱਚ ਕੀ ਐਡ ਹੋਣਗੇ? ਉਨਾਸੀ ਦੇ ਵਿੱਚ ਆਪਾਂ ਇਹ ਚੌਦਾਂ ਜੋੜ ਦੇਣੇ ਆ। ਤੇ ਉਨਾਸੀ ਚ ਚੌਦਾਂ ਜੋੜਾਂਗੇ, ਕਿੰਨਾ ਆਏਗਾ ਜੀ? ਨੌਂ ਤੇ ਚਾਰ ਤੇਰਾਂ, ਇੱਕ ਹਾਸਲ, ਅੱਠ, ਨੌਂ ਤੇ ਇੱਕ ਦਸ, ਕਿੰਨਾ ਆ ਗਿਆ ਰਾਜੇ? ਇੱਕ ਸੌ ਤਿੰਨ। ਸੋ ਇਹਦਾ ਮਤਲਬ ਇੱਥੇ ਸਾਡੇ ਕੋਲੇ ਕਿੰਨਾ ਆਏਗਾ? ਇੱਕ ਸੌ ਤਿੰਨ ਆਏਗਾ। ਕਲੀਅਰ ਹੈ? ਦੇਖੋ ਧਿਆਨ ਨਾਲ, ਜਿਵੇਂ ਮੈਂ ਆਹ ਤਿੰਨ ਲਿਖਿਆ ਸੀ, ਆਹ ਉਣੰਜਾ ਲਿਖਿਆ ਸੀ, ਮੈਂ ਤੁਹਾਨੂੰ ਕਿਹਾ ਇਹਦੇ ਚ ਡਿਫਰੈਂਸ ਕਿੰਨਾ, ਯਾਨੀ ਕਿ ਉਣੰਜਾ ਚੋਂ ਤਿੰਨ ਮਾਈਨਸ ਕਰਕੇ ਛੇ ਮਿਲ ਗਿਆ। ਮੈਂ ਤੁਹਾਨੂੰ ਇਹ ਵੀ ਤਾਂ ਕਹਿ ਸਕਦੀ ਹਾਂ ਨਾ ਕਿ ਤਿੰਨ ਚ ਕਿੰਨਾ ਜੋੜੀਏ ਵੀ ਉਣੰਜਾ ਆ ਜਾਊਗਾ। ਤਾਂ ਤਿੰਨ ਦੇ ਵਿੱਚ ਛੇ ਜੋੜ ਕੇ ਉਣੰਜਾ ਆ ਜਾਊਗਾ। ਯਾਨੀ ਮੈਂ ਇਹ ਕਹਿ ਰਹੀ ਹਾਂ ਕਿ ਗੱਲ ਇੱਕੋ ਹੀ ਹੈ, ਬਸ ਕਹਿਣ ਦੇ ਤਰੀਕੇ ਅਲੱਗ ਨੇ। ਤਾਂ ਹੀ ਤਾਂ ਇੱਥੇ ਉਨਾਸੀ ਚ ਆਪਾਂ ਨੇ ਚੌਦਾਂ ਐਡ ਕੀਤਾ, ਠੀਕ ਹੈ ਜੀ। ਸੋ I hope ਤੁਹਾਨੂੰ ਇਹ ਸਮਝ ਲੱਗ ਰਿਹਾ, ਤੁਹਾਨੂੰ ਇੰਟਰਸਟਿੰਗ ਲੱਗ ਰਿਹਾ। ਅਗਰ ਥੋੜਾ ਜਿਹਾ ਮੁਸ਼ਕਿਲ ਲੱਗ ਰਿਹਾ ਤਾਂ ਕਿਸੇ ਨੇ ਮੈਦਾਨ ਛੱਡ ਕੇ ਨਹੀਂ ਭੱਜਣਾ ਰਜੇ। ਟਾਈਮ ਦੇ ਨਾਲ, ਪ੍ਰੈਕਟਿਸ ਦੇ ਨਾਲ ਸਾਰਾ ਕੁਝ ਕਲੀਅਰ ਹੋ ਜਾਏਗਾ। ਔਰ ਇਹ ਤੁਹਾਡੇ ਪ੍ਰੀਵੀਅਸ ਈਅਰ ਕੁਐਸਚਨ ਨੇ N M M S ਤੇ P S T S E ਦੋ ਹਜ਼ਾਰ ਬਾਈ। ਅਗਰ ਯਕੀਨ ਨਹੀਂ ਹੈ ਤਾਂ ਤੁਸੀਂ ਕੁਐਸਚਨ ਪੇਪਰ ਦੇਖ ਸਕਦੇ ਹੋ, ਠੀਕ ਹੈ। ਓਕੇ।
ਹੁਣ ਇੱਥੇ ਆ ਜਾਓ ਜੀ। ਹੁਣ ਇੱਥੇ ਕੀ ਹੋ ਰਿਹਾ? ਅਗਰ ਤੁਸੀਂ ਪਹਿਲਾਂ ਵਾਲੇ ਥੋੜੇ ਨੋਟ ਕੀਤੇ ਆ ਤਾਂ ਰਾਜੇ ਆਹ ਜਿਹੜੇ ਨੰਬਰ ਨੇ ਵੱਧ ਰਹੇ ਸੀ, ਜਿਵੇਂ ਤਰਵੰਜਾ, ਫਿਰ ਉਣੰਜਾ, ਸਤਾਹਠ ਆ ਗਿਆ, ਉਸੇ ਤਰੀਕੇ ਨਾਲ ਇੱਥੇ ਸੱਤ, ਪੰਦਰਾਂ, ਬੱਤੀ, ਇਹ ਕੀ ਹੋ ਰਹੇ ਸੀ? ਨੰਬਰ ਇਨਕਰੀਜ਼ ਹੋ ਰਹੇ ਸੀ। ਲੇਕਿਨ ਜਿਹੜਾ ਇਹ ਸਵਾਲ ਹੈ, ਇੱਥੇ ਕੀ ਹੋ ਰਿਹਾ? ਨੰਬਰ ਪਿੱਛੇ ਨੂੰ ਜਾ ਰਿਹਾ, ਯਾਨੀ ਘਟ ਰਹੇ ਨੇ। ਜਦੋਂ ਵੀ ਨੰਬਰ ਘਟ ਰਹੇ ਹੋਣਗੇ ਤਾਂ ਸਭ ਤੋਂ ਜ਼ਿਆਦਾ ਪੋਸੀਬਿਲਿਟੀ ਹੈ ਕਿ ਉੱਥੇ ਕੀ ਹੋ ਰਿਹਾ? ਡਿਵਾਈਡ ਹੋ ਰਿਹਾ, ਕਿਉਂਕਿ ਅਗਰ ਡਿਵਾਈਡ ਕਰਾਂਗੇ ਤਾਂ ਹੀ ਤਾਂ ਵੈਲਿਊ ਛੋਟੀ ਹੋਏਗੀ। ਸੋ ਹੁਣ ਆਪਾਂ ਕੀ ਕਰਨਾ ਹੈ? ਹੁਣ ਦੇਖੋ, ਚੌਂਤੀ ਤੋਂ ਅਠਾਰਾਂ ਤੱਕ ਜਾਣ ਦੇ ਲਈ ਅਗਰ ਆਪਾਂ ਚੌਂਤੀ ਦਾ ਅੱਧਾ ਕਰ ਦਈਏ, ਮੋਸਟਲੀ ਇਹ ਅੱਧਾ ਹੀ ਕਰਦੇ ਹੁੰਦੇ ਆ, ਅੱਧੇ 'ਚ ਕੁਝ ਜੋੜਤਾ, ਅੱਧੇ 'ਚ ਕੁਝ ਘਟਾਤਾ। ਤਾਂ ਸਭ ਤੋਂ ਪਹਿਲਾਂ ਅਗਰ ਆਪਾਂ ਚੌਂਤੀ ਨੂੰ ਕੀ ਕਰੀਏ? ਦੋ ਨਾਲ ਭਾਗ ਦੇ ਦਈਏ। ਜਦੋਂ ਚੌਂਤੀ ਨੂੰ ਦੋ ਨਾਲ ਭਾਗ ਦਿੱਤਾ, ਕਿੰਨਾ ਆ ਗਿਆ? ਸਤਾਰਾਂ, ਤੇ ਸਤਾਰਾਂ ਦੇ ਵਿੱਚ ਇੱਕ ਜੋੜ ਕੇ ਕਿੰਨਾ ਆ ਗਿਆ? ਅਠਾਰਾਂ। ਠੀਕ ਹੈ, ਯਾਨੀ ਚੌਂਤੀ ਦਾ ਪਹਿਲਾਂ ਅੱਧਾ ਕਰ ਦੋ, ਚੌਂਤੀ ਦਾ ਅੱਧਾ ਕਿੰਨਾ ਹੋ ਗਿਆ? ਸਤਾਰਾਂ, ਸਤਾਰਾਂ 'ਚ ਇੱਕ ਜੋੜ ਕੇ ਆ ਗਿਆ ਅਠਾਰਾਂ। ਅੱਗੇ ਕੀ ਹੈ? ਅਠਾਰਾਂ ਦਾ ਅੱਧਾ ਕਰ ਦੋ, ਅਠਾਰਾਂ ਦਾ ਅੱਧਾ ਕਿੰਨਾ ਹੁੰਦਾ? ਨੌ, ਨੌ 'ਚ ਇੱਕ ਜੋੜਤਾ ਕਿੰਨਾ ਆ ਗਿਆ? ਦਸ ਆ ਗਿਆ। ਇਹਦਾ ਮਤਲਬ ਸਾਨੂੰ ਪੈਟਰਨ ਬਣਦਾ ਦਿਖ ਰਿਹਾ। ਦਸ ਤੋਂ ਛੇ ਜਾਣ ਲਈ ਕੀ ਕੀਤਾ? ਪਹਿਲਾਂ ਦਸ ਦਾ ਅੱਧਾ ਕਰ ਦੋ, ਦਸ ਦਾ ਅੱਧਾ ਕਿੰਨਾ ਹੁੰਦਾ? ਪੰਜ, ਤੇ ਪੰਜ ਦੇ ਵਿੱਚ ਕੀ ਕੀਤਾ ਰਾਜੇ? ਇੱਕ ਜੋੜਤਾ ਕਿੰਨਾ ਮਿਲ ਗਿਆ? ਛੇ ਮਿਲ ਗਿਆ। ਉਸ ਤੋਂ ਬਾਅਦ ਛੇ ਦਾ ਅੱਧਾ ਕਿੰਨਾ ਹੁੰਦਾ ਜੀ? ਅੱਧਾ ਮਤਲਬ ਦੋ ਨਾਲ ਵੰਡ ਦੋ, ਇਹੀ ਹੁੰਦਾ ਨਾ। ਹੁਣ ਛੇ ਦਾ ਅੱਧਾ ਕਿੰਨਾ ਹੁੰਦਾ? ਤਿੰਨ, ਤੇ ਤਿੰਨ ਚ ਇੱਕ ਜੋੜ ਦੋ ਕਿੰਨਾ ਆ ਗਿਆ ਜੀ? ਚਾਰ। ਸਾਨੂੰ ਪੈਟਰਨ ਪਤਾ ਚੱਲ ਚੁੱਕਿਆ। ਸਾਨੂੰ ਇਹ ਪਤਾ ਲੱਗਿਆ ਕਿ ਪਹਿਲਾਂ ਤਾਂ ਜਿਹੜੀ ਆਹ ਸੰਖਿਆ ਇਹਦਾ ਅੱਧਾ ਕੀਤਾ ਗਿਆ, ਅੱਧਾ ਯਾਨੀ ਦੋ ਨਾਲ ਵੰਡ ਦਿੱਤਾ ਗਿਆ ਔਰ ਫਿਰ ਉਹਦੇ ਚ ਇੱਕ ਜੋੜਿਆ ਗਿਆ। ਹੁਣ ਸਾਨੂੰ ਪਤਾ ਚਾਰ ਦਾ ਅੱਧਾ ਕਿੰਨਾ ਹੁੰਦਾ ਜੀ? ਦੋ, ਤੇ ਦੋ ਦੇ ਵਿੱਚ ਇੱਕ ਜੋੜਾਂਗੇ, ਸਾਡੇ ਕੋਲੇ ਕਿੰਨਾ ਆ ਜਾਊਗਾ? ਤਿੰਨ ਆ ਜਾਊਗਾ। ਸੋ ਇਹਦਾ ਮਤਲਬ ਇਸ ਖਾਲੀ ਥਾਂ ਦੇ ਵਿੱਚ ਤਿੰਨ ਆਊਗਾ। ਜਿਹੜੀ ਆਪਸ਼ਨ 'ਚ ਤਿੰਨ ਹੋਇਆ ਉਹਨੂੰ ਅਸੀਂ ਟਿਕ ਕਰਕੇ O M R sheet fill ਕਰ ਆਵਾਂਗੇ। ਠੀਕ ਹੈ, ਸੋ ਦੇਖੋ ਰਜੇ, ਇਸ ਕੋਈ ਇਸ ਕਲਾਸਿਸ ਦੇ ਨਾਲ ਤੁਹਾਡੇ ਬਹੁਤ ਸਾਰੇ ਫਾਇਦੇ ਹੋਣਗੇ, ਕਿਉਂਕਿ ਇੱਕ ਤਾਂ ਇਹ ਪ੍ਰੀਵੀਅਸ ਈਅਰ ਕੁਐਸਚਨ ਨੇ, ਤੁਹਾਨੂੰ ਪਤਾ ਚੱਲੇਗਾ ਕਿ ਪਿਛਲੇ ਸਾਲਾਂ 'ਚ ਕੀ ਪੈਟਰਨ ਨੇ, because pattern repeat ਹੋਣਗੇ। ਠੀਕ ਹੈ, ਇਹ ਤਾਂ ਹੈ ਨਹੀਂ ਕਿ ਕੁਝ ਨਵਾਂ ਲੈ ਆਉਣਗੇ, ਇਹੀ ਲੈ ਕੇ ਆਉਣਗੇ। ਦੂਸਰੀ ਚੀਜ਼ ਤੁਹਾਨੂੰ ਪਤਾ ਚੱਲੇਗਾ ਕਿ ਲੈਵਲ ਕੀ ਹੈ ਪਿਛਲੇ ਸਾਲਾਂ ਦਾ। ਠੀਕ ਹੈ, ਕਿਉਂਕਿ ਇੱਕ ਤਾਂ ਹੁੰਦਾ ਕਿ ਆਪਾਂ ਮੌਕ ਟੈਸਟ ਵਗੈਰਾ ਲਗਾ ਰਹੇ ਹਾਂ, ਇਹ ਤਾਂ ਹੁਣ ਆਪਾਂ ਪ੍ਰੀਵੀਅਸ ਈਅਰ ਲਗਾ ਰਹੇ ਹਾਂ, ਨਾਲ ਨਾਲ ਆਪਣੀ ਪ੍ਰੈਕਟਿਸ ਹੋਈ ਜਾ ਰਹੀ ਹੈ। ਠੀਕ ਹੈ, ਸੋ ਬਹੁਤ ਇੰਪੋਰਟੈਂਟ ਹੈ ਚੀਜ਼ਾਂ, ਬਹੁਤ ਧਿਆਨ ਨਾਲ ਹਰੇਕ ਚੀਜ਼ ਨੂੰ ਆਪਾਂ ਨੇ ਦੇਖਣਾ। ਠੀਕ ਹੈ ਜੀ, ਸਭ ਤੋਂ ਪਹਿਲਾਂ ਰਜੇ ਹੁਣ ਆਪਾਂ ਨੂੰ ਇੱਥੇ ਪੈਟਰਨ ਲੱਭਣਾ ਪਏਗਾ, ਛਿਆਸੀ, ਅੜਤਾਲੀ, ਬੱਤੀ ਤੋਂ ਬਾਅਦ ਕੀ ਆਏਗਾ। ਠੀਕ ਹੈ, ਹੁਣ ਸਭ ਤੋਂ ਪਹਿਲਾਂ ਜੇ ਤੁਸੀਂ ਕਹੋ ਕਿ ਮੈਡਮ ਡਿਫਰੈਂਸ ਦੇਖਦੇ ਆ, ਯਾਨੀ ਦੇਖੋ ਛਿਆਸੀ ਤੇ ਅੜਤਾਲੀ ਚ ਕਿੰਨਾ ਫਰਕ ਹੈ? ਅਠੱਤੀਆਂ ਦਾ ਫਰਕ ਹੈ, ਯਾਨੀ ਕਿ ਛਿਆਸੀ ਦੇ ਵਿੱਚੋਂ ਜੇ ਤੁਸੀਂ ਅਠੱਤੀ ਘਟਾਓ ਕਰ ਦੋਗੇ ਤਾਂ ਸਾਨੂੰ ਅੜਤਾਲੀ ਮਿਲੂਗਾ। ਉਸ ਤੋਂ ਬਾਅਦ ਅੜਤਾਲੀ ਤੇ ਬੱਤੀ ਦੇ ਵਿੱਚ ਕਿੰਨਾ ਫਰਕ ਹੈ? ਸੋਲਾਂ ਦਾ ਫਰਕ ਹੈ, ਯਾਨੀ ਕਿ ਅੜਤਾਲੀ ਚੋਂ ਸੋਲਾਂ ਘਟਾਉਂਗੇ ਤਾਂ ਬੱਤੀ ਮਿਲੂਗਾ। ਲੇਕਿਨ ਰਜੇ ਇਹਦਾ ਕੋਈ ਪੈਟਰਨ ਨਹੀਂ ਬਣ ਰਿਹਾ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਚੁੱਕੀ ਹਾਂ ਕਿ ਪੈਟਰਨ ਨੂੰ ਨਿਸ਼ਚਿਤ ਕਰਨ ਦੇ ਲਈ ਕਿ ਇਹੀ ਪੈਟਰਨ ਹੈ, ਘੱਟੋ ਘੱਟ ਉਹ ਚੀਜ਼ ਤਿੰਨ ਜਣਿਆਂ ਤੇ ਫੋਲੋ ਹੋਣੀ ਚਾਹੀਦੀ ਹੈ। ਦੋ ਜਣਿਆਂ ਤੋਂ ਅਸੀਂ ਨਹੀਂ ਦੱਸ ਸਕਦੇ ਕਿ ਕੋਈ ਪੈਟਰਨ ਹੈਗਾ ਕਿ ਨਹੀਂ ਹੈਗਾ। That means ਇਹ ਤਾਂ ਪੈਟਰਨ ਨਹੀਂ ਹੈਗਾ, ਸਾਨੂੰ ਕੁਝ ਹੋਰ ਸੋਚਣਾ ਪਏਗਾ। ਹੋਰ ਕੀ ਸੋਚਣਾ ਪਏਗਾ? ਥੋੜਾ ਧਿਆਨ ਨਾਲ ਦੇਖੋ, ਅੱਠ ਤੇ ਛੇ, ਛਿਆਸੀ ਦੇ ਵਿੱਚ ਕੌਣ ਹੈ? ਇੱਕ ਅੱਠ ਹੈ ਤੇ ਇੱਕ ਛੇ ਹੈ। ਅਗਰ ਇਸ ਅੱਠ ਤੇ ਛੇ ਨੂੰ ਮੈਂ ਗੁਣਾ ਕਰਦਾ ਤਾਂ ਅੱਠ ਸੀਕ ਕਿੰਨਾ ਹੁੰਦਾ? ਅੜਤਾਲੀ। ਦੇਖੋ, ਅੜਤਾਲੀ ਪਿਆ ਹੋਇਆ। ਤਾਂ ਹੁਣ ਅੜਤਾਲੀ ਦੇ ਵਿੱਚ ਕੌਣ ਹੈ? ਇੱਕ ਚਾਰ ਹੈ ਤੇ ਇੱਕ ਅੱਠ ਹੈ। ਜੇ ਮੈਂ ਚਾਰ ਤੇ ਅੱਠ ਦੀ ਗੁਣਾ ਕਰਦਾ ਤਾਂ ਚਾਰ ਅੱਠ ਕਿੰਨਾ ਹੁੰਦਾ? ਬੱਤੀ। ਦੇਖੋ, ਅੱਗੇ ਪਿਆ ਹੋਇਆ। ਇਹਦਾ ਮਤਲਬ ਪੈਟਰਨ ਕੀ ਹੈ ਕਿ ਜਿਹੜੇ ਸਾਨੂੰ ਪਹਿਲਾ ਅੱਖਰ ਦਿੱਤਾ ਹੋਇਆ, ਉਹਨੂੰ ਅਲੱਗ-ਅਲੱਗ ਜਿਹੜੇ ਉਹਦੇ ਡਿਜਿਟ ਬਣ ਰਹੀ ਹੈ, ਉਹਨੂੰ ਗੁਣਾ ਕਰਕੇ ਸਾਨੂੰ ਅਗਲਾ ਪਦ ਮਿਲ ਰਿਹਾ, ਅਗਲੀ ਟਰਮ ਮਿਲ ਰਹੀ ਹੈ। ਫਿਰ ਉਹਦੇ ਅੱਖਰਾਂ ਨੂੰ ਗੁਣਾ ਕਰਕੇ ਅੱਗੇ ਮਿਲ ਰਿਹਾ। ਤਾਂ ਹੁਣ ਇੱਥੇ ਕੀ ਆਏਗਾ? ਬੱਤੀ ਦੇ ਵਿੱਚ ਇੱਕ ਤਿੰਨ ਹੈ ਤੇ ਇੱਕ ਦੋ ਹੈ, ਇਹਨੂੰ ਗੁਣਾ ਕਰ ਦੋ, ਤਿੰਨ ਦੂਣੀ ਕਿੰਨਾ ਹੁੰਦਾ? ਛੇ। ਸੋ ਇਸ ਖਾਲੀ ਥਾਂ ਤੇ ਸਾਡੇ ਕੋਲੇ ਕੀ ਆਏਗਾ? ਛੇ ਆਏਗਾ। ਜਿਹੜੀ ਵੀ ਆਪਸ਼ਨ 'ਚ ਸਾਡੇ ਕੋਲੇ ਛੇ ਹੋਇਆ, ਉਹਨੂੰ ਟਿਕ ਕਰਕੇ ਅਸੀਂ O M R sheet ਜਿਹੜੀ ਹੈਗੀ ਆ ਫਿਲ ਕਰ ਦਾਂਗੇ। ਠੀਕ ਹੈ ਜੀ, move to the next question. ਹਾਂਜੀ, ਹੁਣ ਇਹ ਸਵਾਲ ਆ ਗਿਆ। ਹੁਣ ਯਾਦ ਕਰੋ, ਜਿਹੜੀ ਆਪਾਂ ਕੱਲ ਕਲਾਸ ਕੀਤੀ ਸੀ, ਜਿਹੜੀ ਆਪਾਂ ਨੇ ਉਸ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਪ੍ਰਾਈਮ ਨੰਬਰਸ ਬਾਰੇ, ਠੀਕ ਹੈ? ਪ੍ਰਾਈਮ ਨੰਬਰਸ ਬਾਰੇ। ਪ੍ਰਾਈਮ ਨੰਬਰਸ ਨੂੰ ਪੰਜਾਬੀ ਭਾਸ਼ਾ ਦੇ ਵਿੱਚ ਪੁੱਤਰ ਕਹਿੰਦੇ ਨੇ ਅਭਾਜ ਸੰਖਿਆਵਾਂ। ਆੜਾ ਭੱਬੇ ਨੂੰ ਕੰਨਾ ਜੱਜਾ, ਅਭਾਜ ਸੰਖਿਆਵਾਂ। ਹੁਣ ਇਹ ਅਭਾਜ ਸੰਖਿਆਵਾਂ ਕੌਣ ਨੇ? ਬਹੁਤ ਕੱਲੀਆਂ ਰਹਿੰਦੀਆਂ ਨੇ, ਜਿਨ੍ਹਾਂ ਦੇ ਸਿਰਫ ਦੋ ਫੈਕਟਰ ਹੋਣ, ਓਨਲੀ ਟੂ ਫੈਕਟਰ, ਯਾਨੀ ਕਿ ਦੋ ਗੁਣਨਖੰਡ ਹੋਣ। ਸਿਰਫ ਔਰ ਸਿਰਫ ਕੀ ਹੋਣ ਰਜੇ? ਦੋ ਗੁਣਨਖੰਡ ਹੋਣ। ਤੁਹਾਨੂੰ ਮੈਂ ਪ੍ਰਾਈਮ ਨੰਬਰਸ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਨੇ। ਤੁਹਾਨੂੰ ਮੈਂ ਇੱਕ ਵਾਰੀ ਨਾ ਜਿਹੜੇ ਹੈਗੇ ਨੇ ਪ੍ਰਾਈਮ ਨੰਬਰਸ ਲਿਖਵਾ ਦਿੰਦੀ ਹਾਂ, ਕਿਉਂਕਿ ਇਹ ਸਵਾਲ ਪ੍ਰਾਈਮ ਨੰਬਰ ਤੇ ਬਣਿਆ ਹੋਇਆ, ਸਾਰਿਆਂ ਨੇ ਨੋਟ ਕਰ ਲੈਣਾ, because ਕਈ ਵਾਰੀ ਬੱਚਿਆਂ ਨੂੰ ਪ੍ਰਾਈਮ ਨੰਬਰ ਹੀ ਨਹੀਂ ਪਤਾ ਲੱਗਦਾ ਕਿ ਪ੍ਰਾਈਮ ਨੰਬਰ ਹੈਗਾ ਕਿਹੜਾ। ਸੋ ਤੁਸੀਂ ਇੱਕ ਵਾਰ ਨੋਟ ਕਰ ਲੈਣਾ, ਮੈਂ ਤੁਹਾਨੂੰ ਲਿਖਾ ਰਹੀ ਹਾਂ। ਦੇਖੋ, ਸਭ ਤੋਂ ਛੋਟਾ ਪ੍ਰਾਈਮ ਨੰਬਰ ਹੈ ਦੋ। ਮੈਂ ਤੁਹਾਨੂੰ ਦੱਸਿਆ ਸੀ ਇੱਕ ਪ੍ਰਾਈਮ ਨੰਬਰ ਨਹੀਂ ਹੈਗਾ, ਉਹ ਮੈਂ ਐਕਸਪਲੇਨ ਕੀਤਾ ਸੀ ਵੀ ਕਿਉਂ ਨਹੀਂ ਹੈਗਾ। ਦੇਖੋ, ਦੋ ਪ੍ਰਾਈਮ ਨੰਬਰ ਹੈ, ਤਿੰਨ ਪ੍ਰਾਈਮ ਨੰਬਰ ਹੈ, ਪੰਜ, ਫਿਰ ਸੱਤ, ਗਿਆਰਾਂ, ਤੇਰਾਂ, ਸਤਾਰਾਂ, ਉੱਨੀ, ਤੇਈ, ਠੀਕ ਹੈ, ਉਨੱਤੀ, ਫਿਰ ਇਕੱਤੀ, ਸੈਂਤੀ, ਇਕਤਾਲੀ, ਤਰਤਾਲੀ, ਸੰਤਾਲੀ। ਦੇਖੋ ਕਿਉਂ ਲਿਖਵਾ ਰਹੇ? ਕਿਉਂਕਿ ਸਾਨੂੰ ਸਟਾਰਟਿੰਗ ਵਾਲੇ ਤਾਂ ਪ੍ਰਾਈਮ ਨੰਬਰ ਪਤਾ ਹੁੰਦੇ ਆ ਕਿ ਠੀਕ ਆ, ਆਹ ਪ੍ਰਾਈਮ ਨੰਬਰ ਨੇ, ਲੇਕਿਨ ਜਿਹੜੇ ਉਸ ਤੋਂ ਬਾਅਦ ਹੁੰਦੇ ਆ, ਇਹਨਾਂ 'ਚ ਅਸੀਂ ਉਲਝ ਜਾਂਦੇ ਆ, ਸਾਨੂੰ ਪਤਾ ਹੀ ਨਹੀਂ ਚੱਲਦਾ ਵੀ ਇਹ ਹੈਗੇ ਨੇ ਕਿ ਨਹੀਂ ਹੈਗੇ। ਉਹਦਾ ਸਿਰਫ ਇੱਕੋ ਹੀ ਤਰੀਕਾ ਬਸ, ਉਹ ਇੱਕ ਤਾਂ ਇੱਕ ਆਪਦੇ ਪਹਾੜੇ ਤੇ ਆਉਣਾ ਆਉਂਦਾ ਹੋਣਾ ਚਾਹੀਦਾ ਔਰ ਇੱਕ ਇੱਕ ਦੇ ਪਹਾੜੇ ਤੇ ਆਉਣਾ ਹੋਣਾ ਚਾਹੀਦਾ, ਠੀਕ ਹੈ? ਯਾਨੀ ਜਿਹੜੇ ਵੀ ਆ ਤੁਹਾਨੂੰ ਮੈਂ ਨੰਬਰ ਲਿਖਵਾ ਰਹੀ ਹਾਂ, ਇਹ ਕਿਸੇ ਦੇ ਪਹਾੜੇ ਤੇ ਨਹੀਂ ਆਉਂਦੇ। ਇੱਕ ਤਾਂ ਇਹ ਇੱਕ ਦੇ ਟੇਬਲ ਤੇ ਆਉਂਦੇ ਨੇ ਔਰ ਇੱਕ ਇਹ ਆਪਦੇ ਪਲੱਸ ਨੰਬਰ ਇਟਸੈਲਫ ਆਪਦੇ ਪਹਾੜੇ ਤੇ ਆਉਂਦੇ ਨੇ, ਠੀਕ ਹੈ? ਉਹ ਜਾਣੇ ਨੇ ਇਹ ਪ੍ਰਾਈਮ ਯਾਨੀ ਅਭਾਜ, ਠੀਕ ਹੈ? ਸੰਤਾਲੀ ਤੋਂ ਬਾਅਦ ਕੌਣ ਹੈ? ਸਾਰੇ ਨੋਟ ਕਰ ਲਓ ਇੱਕ ਵਾਰ, ਮੈਂ ਤੁਹਾਨੂੰ ਸੌ ਤੱਕ ਲਿਖਵਾ ਦਿੰਨੀ ਆ। ਤਰਵੰਜਾ, ਠੀਕ ਹੈ, ਫਿਰ ਉਣਾਵੰਜਾ, ਫਿਰ ਇਕਾਹਠ, ਸਤਾਹਠ, ਇਕਹੱਤਰ, ਤਿਹੱਤਰ, ਫਿਰ ਉਣਸੱਠ, ਤਿਰਾਸੀ, ਉਨਾਸੀ, ਸਤਾਨਵੇਂ, ਸਤਾਨਵੇਂ ਤੋਂ ਬਾਅਦ ਅੱਗੇ ਜਿਹੜਾ ਹੈਗਾ ਸੌ ਤੋਂ ਟੱਪ ਜਾਂਦੇ ਨੇ, ਠੀਕ ਹੈ? ਸੋ ਸਤਾਨਵੇਂ ਤੱਕ ਤੁਸੀਂ ਨੋਟ ਕਰ ਲਓ। ਇਹ ਸਾਡੇ ਕੋਲੇ ਇੱਕ ਤੋਂ ਸੌ ਤੱਕ, ਇੱਕ ਤੋਂ ਸੌ ਦੇ ਵਿਚਕਾਰ ਇੱਕ ਤੋਂ ਸੌ ਦੇ ਵਿਚਕਾਰ ਪ੍ਰਾਈਮ ਨੰਬਰਸ ਨੇ, ਪ੍ਰਾਈਮ ਨੰਬਰਸ ਨੇ, ਠੀਕ ਹੈ। ਹੁਣ ਪੈਟਰਨ ਤੇ ਸਵਾਲ ਤੇ ਦੁਬਾਰਾ ਆ ਜਾਓ। ਆਹ ਸੀ ਸਾਡਾ ਸਵਾਲ, ਠੀਕ ਹੈ। ਹੁਣ ਦੇਖੋ ਜੀ, ਇਕੱਤੀ ਪ੍ਰਾਈਮ ਨੰਬਰ ਹੈ, ਇਕੱਤੀ ਤੋਂ ਬਾਅਦ ਅਗਲਾ ਪ੍ਰਾਈਮ ਨੰਬਰ ਸੈਂਤੀ, ਸੈਂਤੀ ਤੋਂ ਅਗਲਾ ਪ੍ਰਾਈਮ ਨੰਬਰ ਇਕਤਾਲੀ, ਇਕਤਾਲੀ ਤੋਂ ਅਗਲਾ ਪ੍ਰਾਈਮ ਨੰਬਰ ਤਰਤਾਲੀ, ਤਰਤਾਲੀ ਤੋਂ ਅਗਲਾ ਪ੍ਰਾਈਮ ਨੰਬਰ ਸੰਤਾਲੀ, ਸੰਤਾਲੀ ਤੋਂ ਅਗਲੀ ਅਭਾਜ ਸੰਖਿਆ ਤਰਵੰਜਾ, ਤਰਵੰਜਾ ਤੋਂ ਅਗਲੀ ਜਿਹੜੀ ਅਭਾਜ ਸੰਖਿਆ ਹੈ ਉਹ ਹੈਗੀ ਆ ਰਜੇ ਉਣੰਜਾ, ਉਨਾਹਠ, ਹਾਂ ਉਨਾਹਠ ਹੀ ਕਹਿੰਦੇ ਆ ਇਹਨੂੰ। ਸੋ ਇਹ ਉਣੰਜਾ ਹੈ, ਠੀਕ ਹੈ ਜੀ। ਸੋ ਸਾਡਾ ਰਾਈਟ ਆਨਸਰ ਆ ਗਿਆ ਉਣੰਜਾ, ਜਿਹੜੀ ਆਪਸ਼ਨ 'ਚ ਉਣੰਜਾ ਹੋਇਆ ਉਹ ਸਾਡਾ ਸਹੀ ਉੱਤਰ ਆ ਜਾਵੇਗੀ। ਕਲੀਅਰ ਹੈ ਬੇਟਾ? ਸੋ ਉਹੀ ਗੱਲ ਹੈ ਜੀ, ਅਭਾਜ ਸੰਖਿਆਵਾਂ ਸੈਂਟਰ ਵਾਲੀਆਂ ਤੁਹਾਡੇ ਯਾਦ ਹੋਣੀਆਂ ਚਾਹੀਦੀਆਂ ਨੇ, because starting ਵਾਲੀਆਂ ਤਾਂ ਸਾਨੂੰ ਚਲੋ ਫਿਰ ਵੀ ਪਤਾ ਲੱਗ ਜਾਂਦਾ ਉੱਨੀ ਤੱਕ, ਤੇਈ ਤੱਕ, ਪਰ ਜਿਹੜੀਆਂ ਵਿੱਚ ਵਾਲੀਆਂ ਨੇ ਸੈਂਤੀ, ਇਕਤਾਲੀ, ਤਰਤਾਲੀ, ਸੰਤਾਲੀ, ਤਰੇਹਠ, ਉਨਾਹਠ, ਇਕਾਹਠ, ਇਹਨਾਂ ਦੇ ਵਿੱਚ ਬੱਚੇ ਸਭ ਤੋਂ ਜ਼ਿਆਦਾ ਕਨਫਿਊਜ਼ ਹੁੰਦੇ ਆ, ਇਹਨਾਂ ਦੇ ਵਿੱਚੋਂ ਤੁਸੀਂ ਗਲਤੀ ਕਰ ਜਾਂਦੇ ਹੋ। ਸੋ ਇੱਕ ਵਾਰ ਇਹਨਾਂ ਨੂੰ ਨਿਗਾਹ ਵਿੱਚ ਦੀ ਕੱਢ ਲਓ, ਇਹ ਜਿਹੜੇ ਹੈਗੇ ਨੇ ਵਿਚਾਲੜਲੀਆਂ ਜਿਹੜੀਆਂ ਹੈਗੀਆਂ ਨੇ ਪ੍ਰਾਈਮ ਨੰਬਰਸ, ਯਾਨੀ ਕਿ ਅਭਾਜ ਸੰਖਿਆਵਾਂ ਨੇ, ਠੀਕ ਹੈ। ਸੋ ਇਹਦੇ ਵਿੱਚੋਂ ਸਵਾਲ ਆਇਆ ਸੀ, ਸਾਨੂੰ ਦੇਖਣ 'ਚ ਹੀ ਥੋੜਾ ਲੱਗ ਜੂ ਵੀ ਯਾਰ ਥੋੜੀਆਂ ਫਿੱਕੀਆਂ ਫਿੱਕੀਆਂ ਨੇ, ਥੋੜੀਆਂ ਅਲੱਗ ਜਿਹੀਆਂ ਨੇ। ਸੋ ਉੱਥੋਂ ਹੀ ਸਾਡੇ ਦਿਮਾਗ 'ਚ ਆਏਗਾ ਕਿ ਪ੍ਰਾਈਮ ਨੰਬਰ ਚੈੱਕ ਕਰ ਲੈ ਇੱਕ ਵਾਰੀ। ਜਦੋਂ ਪ੍ਰਾਈਮ ਨੰਬਰ ਚੈੱਕ ਕਰਾਂਗੇ ਤਾਂ ਸਾਡਾ ਆਨਸਰ ਆ ਜਾਊਗਾ। ਹੁਣ ਰਜੇ ਅਗਲੀ ਤੁਹਾਨੂੰ ਜਦੋਂ ਮੈਂ ਪਹਿਲਾਂ ਵਾਲੀ ਕਲਾਸ ਕਰਾਈ ਸੀ, ਇਸ ਤੋਂ ਪਹਿਲਾਂ ਵਾਲੇ ਪਾਰਟ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਕਿ ਸਾਡੇ ਕੋਲ ਦੋ ਤਰੀਕੇ ਦੇ ਸਵਾਲ ਹੁੰਦੇ ਨੇ। ਇੱਕ 'ਚ ਤਾਂ ਅਸੀਂ ਇਸ ਤਰੀਕੇ ਨਾਲ ਖਾਲੀ ਥਾਵਾਂ ਭਰਨੀ ਹੁੰਦੀ ਹੈ, ਇਸ ਤਰੀਕੇ ਨਾਲ ਸਾਨੂੰ ਡੈਸ਼ ਦੇ ਦੇਣਗੇ। ਦੂਸਰਾ ਹੁੰਦਾ ਅਸੀਂ ਨੇ ਕੀ ਕਰਨਾ ਹੁੰਦਾ ਰਜੇ, ਰੋਂਗ ਟਰਮ ਪਤਾ ਕਰਨੀ ਹੁੰਦੀ ਹੈ। ਰੋਂਗ ਟਰਮ ਕਿਵੇਂ? ਮੰਨ ਲਓ ਇੱਥੇ ਇੱਕ, ਦੋ ਲਿਖਤਾ, ਤਿੰਨ ਲਿਖਤਾ, ਚਾਰ, ਪੰਜ ਤੇ ਇੱਥੇ ਸਾਡੇ ਕੋਲ ਸੱਤ ਆ ਗਿਆ। ਹੁਣ ਸਾਨੂੰ ਕਹਿੰਦੇ ਇਹਦੇ ਵਿੱਚ ਇੱਕ ਰੋਂਗ ਹੈ, ਰੋਂਗ ਨੰਬਰ ਹੈ, ਰੋਂਗ ਟਰਮ ਹੈ, ਪਤਾ ਕਰੋ। ਉਹਦੇ ਲਈ ਵੀ ਸਾਨੂੰ ਕੀ ਜ਼ਰੂਰੀ ਹੈ? ਪੈਟਰਨ, ਕਿਉਂਕਿ ਜੇ ਪੈਟਰਨ ਨਹੀਂ ਪਤਾ ਚੱਲੂਗਾ ਫਿਰ ਸਾਨੂੰ ਕਿਵੇਂ ਪਤਾ ਚੱਲੂ ਵੀ ਕਿਹੜੀ ਸੰਖਿਆ ਇਹਦੇ ਵਿੱਚ ਗਲਤ ਫਿੱਟ ਹੋਈ ਹੈ। ਤਾਂ ਇਹਦੇ 'ਚ ਪੈਟਰਨ ਦੇਖੋਗੇ ਕੀ ਹੈ, ਇੱਕ ਤੋਂ ਦੋ ਤੱਕ ਜਾਣ ਦੇ ਲਈ ਇੱਕ ਜੋੜਤਾ, ਫਿਰ ਇੱਕ ਜੋੜਤਾ ਤਿੰਨ ਆ ਗਿਆ, ਤਿੰਨ 'ਚ ਇੱਕ ਜੋੜਿਆ ਚਾਰ ਆ ਗਿਆ, ਚਾਰ 'ਚ ਇੱਕ ਜੋੜਿਆ ਪੰਜ ਆ ਗਿਆ, ਤਾਂ ਅੱਗੇ ਪੰਜ 'ਚ ਇੱਕ ਜੋੜ ਕੇ ਕੀ ਆਉਣਾ ਸੀ? ਛੇ ਆਉਣਾ ਸੀ, ਪਰ ਇੱਥੇ ਕੌਣ ਹੈ? ਸੱਤ। ਤਾਂ ਇਹਦਾ ਮਤਲਬ ਸਾਡਾ ਜਿਹੜਾ ਰਾਈਟ ਆਨਸਰ ਹੈ, ਜਿੱਥੇ ਸੱਤ ਹੋਇਆ ਉਹ ਸਾਡਾ ਸਹੀ ਉੱਤਰ ਆ ਜੂ ਵੀ ਸੱਤ ਗਲਤ ਫਿੱਟ ਹੋਇਆ ਹੋਇਆ, ਠੀਕ ਹੈ ਜੀ। ਹੁਣ ਸਵਾਲ ਦੇਖਦੇ ਹਾਂ, ਬਸ ਥੋੜੀ ਜਿਹੀ ਕਲਾਸ ਰਹਿ ਗਈ, ਬਸ ਮੈਨੂੰ ਲੱਗਦਾ ਜ਼ਿਆਦਾ ਲੈਂਥੀ ਨਾ ਹੋ ਜੇ, ਸੋ ਇਸ ਲਈ ਬਸ ਇੱਕ ਦੋ ਸਵਾਲ ਰੋਂਗ ਟਰਮ ਦੇ ਕਰਾਂਗੇ, ਫਿਰ ਆਪਾਂ ਕਲਾਸ ਨੂੰ ਐਂਡ ਕਰਾਂਗੇ। ਸਾਨੂੰ ਪੂਰੀ ਦੀ ਪੂਰੀ ਸੀਰੀਜ਼ ਦੇਤੀ। ਹੁਣ ਦੇਖੋ ਇਹਦੇ ਵਿੱਚ ਸਾਨੂੰ ਕੋਈ ਖਾਲੀ ਥਾਂ ਨਹੀਂ ਹੋਊਗੀ, because ਅਸੀਂ ਖਾਲੀ ਥਾਂ ਨਹੀਂ ਦੱਸਣੀ, ਅਸੀਂ ਇਹ ਸੀਰੀਜ਼ ਦੇ ਵਿੱਚੋਂ ਇੱਕ ਰੋਂਗ ਟਰਮ ਦੱਸਣੀ ਹੈ। ਉਨੱਤੀ ਹੈ, ਫਿਰ ਤੇਤੀ ਹੈ, ਸੈਂਤੀ, ਇਕਤਾਲੀ, ਸੰਤਾਲੀ, ਤਰਵੰਜਾ, ਠੀਕ ਹੈ, ਇਸ ਤਰੀਕੇ ਨਾਲ। ਹੁਣ ਰਜੇ ਜਦੋਂ ਆਪਾਂ ਇਹਨੂੰ ਧਿਆਨ ਨਾਲ ਦੇਖਿਆ, ਠੀਕ ਹੈ, ਹੁਣ ਆਪਾਂ ਇਹਨੂੰ ਧਿਆਨ ਨਾਲ ਦੇਖਿਆ ਜੀ, ਉਹੀ ਗੱਲ ਹੈ, ਪ੍ਰਾਈਮ ਨੰਬਰਸ ਉਨੱਤੀ ਪ੍ਰਾਈਮ ਨੰਬਰ ਹੈ, ਤੇਤੀ ਪ੍ਰਾਈਮ ਨੰਬਰ ਨਹੀਂ ਹੈਗਾ, ਕਿਉਂਕਿ ਜਿਹੜਾ ਤੇਤੀ ਹੈ ਜੀ ਉਹ ਇੱਕ ਦੇ ਪਹਾੜੇ ਤੇ ਆਉਂਦਾ ਹੈ, ਤੇਤੀ ਦੇ ਪਹਾੜੇ ਤੇ ਆਉਂਦਾ ਹੈ, ਲੇਕਿਨ ਉਹ ਗਿਆਰਾਂ ਦੇ ਪਹਾੜੇ ਤੇ ਵੀ ਤਾਂ ਆਉਂਦਾ ਹੈ। ਤਾਂ ਇਹਦਾ ਮਤਲਬ ਤੇਤੀ ਦੇ ਦੋ ਤੋਂ ਜ਼ਿਆਦਾ ਫੈਕਟਰ ਨੇ, ਔਰ ਜੇ ਦੋ ਤੋਂ ਜ਼ਿਆਦਾ ਫੈਕਟਰ ਨੇ ਇਹਦਾ ਮਤਲਬ ਉਹ ਅਭਾਜ ਸੰਖਿਆ ਨਹੀਂ ਹੈਗੀ। ਅੱਗੇ ਸੈਂਤੀ ਅਭਾਜ ਸੰਖਿਆ ਹੈ, ਇਕਤਾਲੀ ਵੀ ਅਭਾਜ ਸੰਖਿਆ ਹੈ, ਸੰਤਾਲੀ ਵੀ ਅਭਾਜ ਸੰਖਿਆ ਹੈ ਤੇ ਤਰਵੰਜਾ ਵੀ ਪ੍ਰਾਈਮ ਨੰਬਰ ਯਾਨੀ ਕਿ ਅਭਾਜ ਸੰਖਿਆ ਹੈ। That means ਗਲਤ ਕੌਣ ਫਿੱਟ ਹੋ ਗਿਆ, ਰੋਂਗ ਟਰਮ ਕੌਣ ਹੈ? ਤੇਤੀ, ਕਿਉਂਕਿ ਤੇਤੀ ਨੂੰ ਇੱਥੇ ਨਹੀਂ ਹੋਣਾ ਚਾਹੀਦਾ ਸੀ, ਕਿਉਂਕਿ ਇਹ ਪੂਰੀ ਦੀ ਪੂਰੀ ਸੀਰੀਜ਼ ਕਿਹਦੀ ਹੈ? ਪ੍ਰਾਈਮ ਨੰਬਰਸ ਨਾਲ ਬਣੀ ਹੋਈ ਸੀਰੀਜ਼ ਹੈ, ਪ੍ਰਾਈਮ ਨੰਬਰਸ ਯਾਨੀ ਕਿ ਅਭਾਜ ਸੰਖਿਆ ਨਾਲ ਬਣੀ ਹੋਈ ਸੀਰੀਜ਼ ਹੈ, ਇਸ ਲਈ ਇਹ ਨੰਬਰ ਗਲਤ ਫਿੱਟ ਕਰਤਾ, ਇਸੇ ਲਈ ਇਹ ਸਾਡਾ ਆਨਸਰ ਆ ਗਿਆ, ਕਿਉਂਕਿ ਉਹਨਾਂ ਨੇ ਸਾਨੂੰ ਉਹੀ ਪੁੱਛਿਆ ਸੀ ਕਿ ਕੌਣ ਗਲਤ ਫਿੱਟ ਹੋਇਆ ਹੋਇਆ। ਠੀਕ ਹੈ ਜੀ। Now move to the next question. ਦੋ, ਪੰਜ, ਚੌਦਾਂ, ਇਕਤਾਲੀ, ਇੱਕ ਸੌ ਤੇਈ, ਤਿੰਨ ਸੌ ਪੈਂਹਠ, ਫਿਰ ਆ ਗਿਆ ਸਾਡੇ ਕੋਲ ਇੱਕ ਹਜ਼ਾਰ ਚੁਰਾਨਵੇਂ। ਕੌਣ ਗਲਤ ਹੈ ਸਾਨੂੰ ਉਹ ਦੱਸਣਾ। ਹੁਣ ਦੇਖੋ ਜੀ, ਇੱਥੇ ਸਾਨੂੰ ਕੀ ਕਰਨਾ ਪਏਗਾ। ਦੇਖੋ, ਸਭ ਤੋਂ ਪਹਿਲਾਂ ਤੁਸੀਂ ਸੋਚੋਗੇ ਫਿਰ ਦੇਖ ਲੈਂਦੇ ਹਾਂ ਕੋਈ ਪ੍ਰਾਈਮ ਨੰਬਰ ਵਾਲਾ ਕਨਸੈਪਟ ਨਹੀਂ, ਕਿਉਂਕਿ ਦੇਖੋ ਚੌਦਾਂ ਹੈ, ਚੌਦਾਂ ਪ੍ਰਾਈਮ ਨੰਬਰ ਤਾਂ ਹੈ ਨਹੀਂਗਾ, ਠੀਕ ਹੈ। ਸੋ ਇਸ ਤਰੀਕੇ ਨਾਲ ਸਾਡੇ ਕੋਲੇ ਤਿੰਨ ਸੌ ਪੈਂਹਠ ਵੀ ਨਹੀਂ ਹੈਗਾ। ਸੋ ਮਤਲਬ ਇਹ ਕਨਸੈਪਟ ਨਹੀਂ, ਹੁਣ ਇੱਥੇ ਸਾਨੂੰ ਕੁਝ ਹੋਰ ਸੋਚਣਾ ਪਏਗਾ। ਕੀ ਸੋਚਣਾ ਪਏਗਾ, ਧਿਆਨ ਨਾਲ ਦੇਖੋ। ਦੋ ਤੋਂ ਪੰਜ ਦੇ ਤੱਕ ਜਾਣ ਦੇ ਲਈ ਇਹਦੇ ਵਿੱਚ ਕੀ ਜੋੜਤਾ? ਤਿੰਨ ਜੋੜਿਆ ਗਿਆ, ਠੀਕ ਹੈ। ਯਾਨੀ ਤੁਸੀਂ ਐਂ ਦੇਖ ਲਿਆ ਕਰੋ, ਪੰਜ ਚੋਂ ਦੋ ਘਟਾ ਕੇ ਤਿੰਨ ਲਿਖ ਲਿਆ, ਯਾਨੀ ਆਪਾਂ ਇਹਨੂੰ ਦੂਜੇ ਲੋਟ ਪੜ੍ਹ ਸਕਦੇ ਹਾਂ ਵੀ ਦੋ ਚ ਕਿੰਨੇ ਜੋੜੀਏ ਵੀ ਪੰਜ ਆ ਜਾਊਗਾ, ਤਿੰਨ ਜੋੜੀਏ। ਅੱਗੇ ਪੰਜ ਤੋਂ ਚੌਦਾਂ ਤੱਕ ਜਾਣ ਦੇ ਲਈ ਇਹਦੇ ਵਿੱਚ ਨੌ ਜੋੜਤਾ, ਇੱਥੇ ਜੋੜ ਤਿੰਨ ਲਿਖ ਲਓ। ਚੌਦਾਂ ਤੋਂ ਇਕਤਾਲੀ ਤੱਕ ਜਾਣ ਦੇ ਲਈ ਇਹ ਚ ਸਤਾਈ ਜੋੜਿਆ, ਯਾਨੀ ਕਿ ਇਕਤਾਲੀ ਚੋਂ ਚੌਦਾਂ ਘਟਾ ਦੋ ਸਤਾਈ ਆਊਗਾ। ਇੱਕ ਸੌ ਤੇਈ ਚੋਂ ਇਕਤਾਲੀ ਘਟਾ ਦੋ ਸਾਡੇ ਕੋਲੇ ਕਿੰਨਾ ਆਏਗਾ ਜੀ? ਬਿਆਸੀ। ਫਿਰ ਅੱਗੇ ਤਿੰਨ ਸੌ ਪੈਂਹਠ ਚੋਂ ਇੱਕ ਸੌ ਤੇਈ ਘਟਾ ਦੋ ਕਿੰਨਾ ਆ ਗਿਆ ਜੀ? ਦੋ ਸੌ ਬਿਆਲੀ। ਇੱਕ ਹਜ਼ਾਰ ਚੁਰਾਨਵੇਂ ਚੋਂ ਤਿੰਨ ਸੌ ਪੈਂਹਠ ਘਟਾਉਂਗੇ ਜੀ ਸਾਡੇ ਕੋਲੇ ਕਿੰਨਾ ਆ ਗਿਆ? ਸੱਤ ਸੌ ਉਨੱਤੀ। ਹੁਣ ਜਿਹੜੇ ਬੱਚਿਆਂ ਨੇ ਪਹਿਲਾਂ ਵਾਲੀ ਕਲਾਸ ਲਗਾਈ ਆ ਉਹਨਾਂ ਨੂੰ ਸਮਝ ਲੱਗ ਗਿਆ ਹੋਊਗਾ ਜੀ ਆਹ ਤਿੰਨ ਕੌਣ ਹੈ? ਤਿੰਨ ਦੀ ਘਾਤ ਇੱਕ ਹੈ। ਆਹ ਨੌ ਕੀ ਹੈ ਜੀ? ਤਿੰਨ ਦੀ ਘਾਤ ਦੋ ਹੈ, ਕਿਉਂਕਿ ਤੇਮ ਤੇਈ ਕਿੰਨਾ ਹੁੰਦਾ? ਨੌ। ਸਤਾਈ ਕੀ ਹੈ ਜੀ? ਇਹਨੂੰ ਅਸੀਂ ਲਿਖ ਸਕਦੇ ਹਾਂ ਤਿੰਨ ਦੀ ਘਾਤ ਤਿੰਨ, ਯਾਨੀ ਕਿ ਤਿੰਨ ਤੇ ਨੌ ਤੀਆ ਸਤਾਈ। ਤਾਂ ਦੇਖੋ ਤਿੰਨ ਵਾਰੀ ਇਹ ਚੀਜ਼ ਚੱਲ ਗਈ, ਇਹਦਾ ਮਤਲਬ ਇਹ ਪੈਟਰਨ ਬਿਲਕੁਲ ਸਹੀ ਹੈ, because pattern ਸਹੀ ਹੋਣ ਦੇ ਲਈ ਉਹ ਚੀਜ਼ ਘੱਟੋ ਘੱਟ ਹੀ ਤਿੰਨ ਵਾਰੀ ਆਉਣੀ ਚਾਹੀਦੀ ਹੈ। ਤਾਂ ਉਸ ਹਿਸਾਬ ਨਾਲ ਰਜੇ ਇੱਥੇ ਸਾਡੇ ਕੋਲੇ ਕੀ ਆਉਣਾ ਚਾਹੀਦਾ ਸੀ? ਇੱਥੇ ਸਾਡੇ ਕੋਲੇ ਤਿੰਨ ਦੀ ਘਾਤ ਚਾਰ ਆਉਣਾ ਚਾਹੀਦਾ ਸੀ। ਤਿੰਨ ਦੀ ਘਾਤ ਚਾਰ ਯਾਨੀ ਕਿ ਤਿੰਨ ਨੂੰ ਕਿੰਨੀ ਵਾਰੀ ਗੁਣਾ ਕਰੋ? ਚਾਰ ਵਾਰੀ ਗੁਣਾ ਕਰੋ। ਜਦੋਂ ਤਿੰਨ ਨੂੰ ਚਾਰ ਵਾਰੀ ਗੁਣਾ ਕੀਤਾ, ਤਿੰਨ ਤੇ ਨੌ, ਨੌ ਤੀਆ ਸਤਾਈ ਤੇ ਸਤਾਈ ਤੀਆ ਕਿੰਨਾ ਹੁੰਦਾ? ਇਕਿਆਸੀ। ਯਾਨੀ ਇੱਥੇ ਸਾਡੇ ਕੋਲੇ ਕਿੰਨਾ ਆਉਣਾ ਚਾਹੀਦਾ ਸੀ ਰਜੇ? ਇਕਿਆਸੀ ਆਉਣਾ ਚਾਹੀਦਾ ਸੀ। ਤੇ ਜਦੋਂ ਇਕਤਾਲੀ ਚ ਇਕਿਆਸੀ ਨੂੰ ਜੋੜਾਂਗੇ ਤਾਂ ਸਾਡੇ ਕੋਲੇ ਇੱਕ ਸੌ ਬਾਈ ਬਣੂਗਾ। ਇਹਦਾ ਮਤਲਬ ਇੱਥੇ ਇੱਕ ਸੌ ਤੇਈ ਸਾਨੂੰ ਗਲਤ ਦਿੱਤਾ ਹੋਇਆ, ਇਹਦਾ ਮਤਲਬ ਇਹੀ ਸਾਡਾ ਰੋਂਗ ਆਨਸਰ ਹੈ। ਕਈ ਵਾਰੀ ਨਾ ਬੱਚਿਆਂ ਨੂੰ ਰੋਂਗ ਟਰਮ ਪਤਾ ਕਰਨੀ ਔਖੀ ਲੱਗਦੀ ਹੈ ਐਜ਼ ਕੰਪੇਅਰ ਜਿਹੜਾ ਆਪਾਂ ਪਹਿਲਾਂ ਵਾਲੇ ਕਰਕੇ ਹਟੇ ਹਾਂ। ਸੋ ਕੋਈ ਗੱਲ ਨਹੀਂ, practice practice practice, because practice makes everyone perfect, ਠੀਕ ਹੈ।
ਆਪਾਂ ਚਲੋ ਬਹੁਤ ਸਹੀ ਜਾਂ ਬਹੁਤ ਪਰਫੈਕਟ ਤਾਂ ਹੋਣਾ ਨਹੀਂ, ਇੰਨੇ ਕੁ ਪਰਫੈਕਟ ਹੋਣਾ ਵੀ ਇਹ ਸਵਾਲ ਆਪਣੇ ਤੋਂ ਹੱਲ ਹੋ ਜਾਣ, ਠੀਕ ਹੈ ਜੀ। ਸੋ ਪੈਟਰਨ ਦੇਖਿਆ ਕਿ ਕੀ ਚੱਲ ਰਿਹਾ ਸੀ। ਦੇਖੋ, ਜਦੋਂ ਰੋਂਗ ਟਰਮ ਆ ਜਾਂਦੀ ਹੈ ਨਾ, ਤਾਂ ਦੋ ਪੈਟਰਨ ਖਰਾਬ ਕਰਦੀ ਹੈ ਉਹ। ਹੁਣ ਦੇਖੋ, ਇੱਥੇ ਜੋ ਸਾਡਾ ਰਾਈਟ ਆਨਸਰ ਬਣਿਆ ਉਹ ਇੱਕ ਸੌ ਬਾਈ ਬਣਿਆ, ਠੀਕ ਹੈ। ਤਾਂ ਇੱਥੇ ਕੌਣ ਆਊਗਾ ਰਾਜੇ? ਇੱਥੇ ਤਿੰਨ ਦੀ ਘਾਤ ਪੰਜ ਆਉਣਾ ਚਾਹੀਦਾ ਸੀ। ਤਿੰਨ ਦੀ ਘਾਤ ਪੰਜ ਕਿੰਨਾ ਹੁੰਦਾ? ਦੋ ਸੌ ਤਰਤਾਲੀ। ਤਾਂ ਆਟੋਮੈਟਿਕਲੀ ਜਦੋਂ ਇੱਥੇ ਇੱਕ ਸੌ ਬਾਈ ਆ ਗਿਆ ਤਾਂ ਇੱਥੇ ਕਿੰਨਾ ਆ ਜਾਊਗਾ? ਦੋ ਸੌ ਤਰਤਾਲੀ ਆ ਜਾਊਗਾ। ਤੇ ਆਹ ਸੱਤ ਸੌ ਉਨੱਤੀ ਕੀ ਹੈ ਜੀ? ਇਹਨੂੰ ਆਪਾਂ ਲਿਖ ਸਕਦੇ ਹਾਂ ਤਿੰਨ ਦੀ ਘਾਤ ਛੇ। ਸੋ ਤੁਸੀਂ ਨੇ ਪੈਟਰਨ ਨੋਟ ਕਰਨਾ ਹੈ। ਅਗਰ ਇਹ ਸਵਾਲ ਨਹੀਂ ਸਮਝ ਲੱਗਿਆ ਤਾਂ ਇਹਨੂੰ ਦੁਬਾਰਾ ਵੀਡੀਓ ਨੂੰ ਪਿੱਛੇ ਲੈ ਜਾ ਕੇ ਇੱਕ ਵਾਰ ਸੁਣੋ, ਧਿਆਨ ਨਾਲ ਸਮਝੋ, ਠੀਕ ਹੈ ਜੀ। ਅਗਰ ਫਿਰ ਵੀ ਨਾ ਸਮਝ ਲੱਗਿਆ, ਫਿਰ ਆਪਾਂ ਕੋਈ ਹੋਰ ਲਾਈਵ ਕਲਾਸਿਸ ਦੇ ਵਿੱਚ ਜ਼ਿਆਦਾ ਇਹ ਚੀਜ਼ਾਂ ਕਲੀਅਰ ਹੁੰਦੀਆਂ ਨੇ, ਉਦੋਂ ਆਪਾਂ ਅੱਛੇ ਤਰੀਕੇ ਨਾਲ ਲਗਾ ਸਕਦੇ ਹਾਂ, ਠੀਕ ਹੈ ਜੀ। ਹੁਣ ਰਾਜੇ, move to the next question. ਇਹ ਕੁਐਸਚਨ ਦੇ ਵਿੱਚ ਆਪਾਂ ਕਿਵੇਂ ਕਰਨਾ? ਦੇਖੋ, ਜ਼ੀਰੋ ਹੈ, ਛੇ, ਪੱਚੀ, ਤੀਹ, ਇੱਕ ਸੌ ਵੀਹ, ਦੋ ਸੌ ਦਸ ਤੇ ਤਿੰਨ ਸੌ ਛੱਤੀ। ਮੰਨ ਲਓ ਤੁਹਾਨੂੰ ਪਹਿਲਾ ਆਪਸ਼ਨ ਆ ਗਈ ਜ਼ੀਰੋ, ਆਪਸ਼ਨ ਬੀ ਆ ਗਈ ਛੇ, ਆਪਸ਼ਨ ਸੀ ਆ ਗਿਆ ਪੱਚੀ ਤੇ ਆਪਸ਼ਨ ਡੀ ਕਿੰਨਾ ਆ ਗਿਆ? ਇੱਕ ਸੌ ਵੀਹ। ਸਾਨੂੰ ਦੱਸਣਾ ਹੈ ਕਿ ਰੋਂਗ ਟਰਮ ਕੀ ਹੈ, ਰੋਂਗ ਟਰਮ ਕਿਹੜੀ ਹੈ ਜੀ, ਦੱਸੋ। ਤਾਂ ਰਾਜੇ ਦੇਖੋ ਜੀ, ਸਾਰੀਆਂ ਜਿਹੜੀਆਂ ਸੰਖਿਆਵਾਂ ਨੇ ਉਹ ਛੇ ਨਾਲ ਵੰਡੀਆਂ ਜਾ ਰਹੀਆਂ ਨੇ। ਦੇਖੋ, ਜਿਹੜਾ ਜ਼ੀਰੋ ਹੈ ਉਹਨੂੰ ਵੀ ਮੈਂ ਛੇ ਨਾਲ ਵੰਡ ਸਕਦੀ ਹਾਂ, ਜ਼ੀਰੋ ਬਟਾ ਛੇ ਕਿੰਨਾ ਆ ਜਾਊਗਾ? ਜ਼ੀਰੋ। ਇਸ ਛੇ ਨੂੰ ਵੀ ਮੈਂ ਛੇ ਨਾਲ ਵੰਡ ਸਕਦੀ ਹਾਂ, ਛੇ ਬਟਾ ਛੇ ਕਿੰਨਾ ਆ ਜਾਊਗਾ? ਇੱਕ। ਇਸ ਸੱਠ ਨੂੰ ਵੀ ਮੈਂ ਛੇ ਨਾਲ ਵੰਡ ਸਕਦੀ ਹਾਂ, ਸੱਠ ਬਟਾ ਛੇ ਕਿੰਨਾ ਆ ਜਾਊਗਾ ਜੀ? ਦਸ। ਇਸ ਇੱਕ ਸੌ ਵੀਹ ਨੂੰ ਵੀ ਮੈਂ ਛੇ ਨਾਲ ਵੰਡ ਸਕਦੀ ਹਾਂ, ਛੇ ਦੂਣੀ ਬਾਰਾਂ, ਵੀਹ ਆ ਗਿਆ। ਇਸ ਦੋ ਸੌ ਦਸ ਨੂੰ ਵੀ ਮੈਂ ਛੇ ਨਾਲ ਵੰਡ ਸਕਦੀ ਹਾਂ ਤੇ ਇਸ ਤਿੰਨ ਸੌ ਛੱਤੀ ਨੂੰ ਵੀ ਮੈਂ ਤੇ ਜਿਹੜਾ ਹੈਗਾ ਛੇ ਨਾਲ ਵੰਡ ਸਕਦੀ ਹਾਂ, ਠੀਕ ਹੈ ਜੀ। ਪਰ ਜਿਹੜਾ ਪੱਚੀ ਹੈ ਉਹ ਛੇ ਨਾਲ ਨਹੀਂ ਵੰਡਿਆ ਜਾਂਦਾ। ਸੋ ਇਹਦਾ ਮਤਲਬ ਸਭ ਤੋਂ ਵੱਖਰਾ ਰੋਂਗ ਟਰਮ ਕਿਹੜੀ ਫਿੱਟ ਹੋ ਗਈ ਇੱਥੇ? ਪੱਚੀ। ਤੋਂ ਸਾਡਾ ਰਾਈਟ ਆਨਸਰ ਕੀ ਆ ਜਾਊਗਾ? ਪੱਚੀ। ਇੱਕ ਵਾਰੀ ਆਹ ਮਾੜਾ ਵੰਡ ਕੇ ਦੇਖ ਲੈਂਦੇ ਆ ਦੋ ਸੌ ਦਸ ਨਾਲ, ਛੇ ਤੀਏ ਅਠਾਰਾਂ, ਤੀਹ, ਛੇ ਪੰਜ ਆ ਤੀਹ। ਹਾਂਜੀ, ਵੰਡਿਆ ਜਾ ਰਿਹਾ ਇਹ ਵੀ। ਤੁਸੀਂ ਤਿੰਨ ਸੌ ਛੱਤੀ ਨੂੰ ਵੀ ਦੇਖ ਸਕਦੇ ਹੋ ਵੰਡ ਕੇ। ਤਿੰਨ ਸੌ ਛੱਤੀ ਨੂੰ ਕਿਹਦੇ ਨਾਲ ਵੰਡਣਾ? ਛੇ ਨਾਲ। ਛੇ ਪੰਜ ਆ ਤੀਹ, ਮਾਈਨਸ ਕੀਤਾ ਤਿੰਨ, ਉੱਤੋਂ ਉਤਾਰਿਆ ਛੇ, ਤਾਂ ਛੇ ਕਮ ਛੇ ਕੀ ਛੱਤੀ। ਸੋ ਇਹਦਾ ਮਤਲਬ ਬਾਕੀ ਸਾਰੇ ਛੇ ਨਾਲ ਵੰਡੇ ਜਾ ਰਹੇ ਆ, ਸਿਰਫ ਪੱਚੀ ਹੀ ਨਹੀਂ ਵੰਡਿਆ ਜਾ ਰਿਹਾ। ਇਹਦਾ ਮਤਲਬ ਇਹ ਗਲਤ ਨੰਬਰ ਆ ਗਿਆ, ਇਹਦੀ ਜਗ੍ਹਾ ਕੁਝ ਹੋਰ ਹੋਣਾ ਚਾਹੀਦਾ ਸੀ, ਚੌਵੀ ਆ ਜਾਂਦਾ, ਕਿਉਂਕਿ ਚੌਵੀ ਤਾਂ ਛੇ ਦੇ ਪਹਾੜੇ ਤੇ ਆਉਂਦਾ, ਛੇ ਚੌਕਾ ਚੌਵੀ। ਇਹ ਨੰਬਰ ਕੀ ਹੋ ਗਿਆ? ਗਲਤ ਫਿੱਟ ਹੋ ਗਿਆ। ਚਲੋ ਇਹ ਤਾਂ ਸੌਖਾ ਸੀਗਾ, ਠੀਕ ਹੈ। ਹੁਣ ਇੱਕ ਸਵਾਲ ਰਹਿ ਗਿਆ, ਚਲੋ ਇਹ ਵੀ ਕਰ ਹੀ ਲੈਂਦੇ ਹਾਂ। ਬਹੁਤ ਪਿਆਰਾ ਜਿਹਾ, ਬਹੁਤ ਸੌਖਾ ਜਿਹਾ ਸਵਾਲ ਹੈ, ਇਹ ਵੀ ਤੁਹਾਨੂੰ ਦਿਖ ਰਿਹਾ ਹੋਏਗਾ ਜੀ। ਤੇਈ ਤੇ ਉਨੱਤੀ ਮੈਡਮ ਦੇਖੇ ਦੇਖੇ ਲੱਗਦੇ ਆ। ਅਰੇ ਬਿਲਕੁਲ ਦੇਖੇ ਨੇ, ਪ੍ਰਾਈਮ ਨੰਬਰ ਨੇ। ਇਕੱਤੀ ਤੇ ਸੈਂਤੀ, ਅਰੇ ਮੈਡਮ ਪ੍ਰਾਈਮ ਨੰਬਰ ਨੇ। ਉਨਤਾਲੀ ਤੇ ਪੰਤਾਲੀ ਮੈਡਮ ਇਹ ਪ੍ਰਾਈਮ ਨੰਬਰ ਨਹੀਂ ਹੈਗੇ। ਕਿਉਂ? ਕਿਉਂਕਿ ਜਿਹੜਾ ਪੰਤਾਲੀ ਹੈ ਨਾ ਪੁੱਤਰ, ਦੇਖੋ ਇੱਕ ਤਾਂ ਇੱਕ ਦੇ ਪਹਾੜੇ ਤੇ ਆਉਂਦਾ ਔਰ ਇੱਕ ਪੰਤਾਲੀ ਦੇ ਤਾਂ ਆਉਣਾ ਹੀ ਆਉਣਾ। ਅਗਰ ਤਾਂ ਸਿਰਫ ਆਹ ਦੋਨਾਂ ਤੇ ਆਉਂਦਾ ਫਿਰ ਤਾਂ ਮੈਂ ਇਹਨੂੰ ਕਹਿ ਸਕਦੀ ਸੀ ਵੀ ਇਹ ਭਾਈ ਪ੍ਰਾਈਮ ਨੰਬਰ ਹੈ, ਲੇਕਿਨ ਪੰਤਾਲੀ ਪੰਜ ਦੇ ਪਹਾੜੇ ਤੇ ਵੀ ਤਾਂ ਆਉਂਦਾ ਹੈ, ਪੰਤਾਲੀ ਨੌਂ ਦੇ ਪਹਾੜੇ ਤੇ ਵੀ ਤਾਂ ਆਉਂਦਾ ਹੈ, ਤਾਂ ਇਹਦੇ ਤਾਂ ਦੋ ਤੋਂ ਜ਼ਿਆਦਾ ਫੈਕਟਰ ਹੋ ਗਏ। ਇਹਦਾ ਮਤਲਬ ਪੰਤਾਲੀ ਜਿਹੜਾ ਹੈਗਾ ਅਭਾਜ ਸੰਖਿਆ ਨਹੀਂ ਹੈਗੀ। ਉਸ ਤੋਂ ਬਾਅਦ ਇਕਤਾਲੀ ਤੇ ਸੰਤਾਲੀ ਪ੍ਰਾਈਮ ਨੰਬਰ ਹੈ, ਤਰਵੰਜਾ ਤੇ ਉਨਾਹਠ ਪ੍ਰਾਈਮ ਨੰਬਰ ਹੈ। ਤਾਂ ਗਲਤ ਫੈਕਟਰ ਕੌਣ ਹੈ? ਆਹ ਵਾਲਾ ਹੈ, ਉਨਤਾਲੀ ਤੇ ਪੰਤਾਲੀ ਵਾਲਾ ਜੋੜਾ। ਤਾਂ ਇਹ ਸਾਡਾ ਰਾਈਟ ਆਨਸਰ ਆ ਗਿਆ, ਕਿਉਂਕਿ ਅਸੀਂ ਨੇ ਗਲਤ ਹੀ ਦੱਸਣਾ ਹੈ। ਸੋ ਰਾਜੇ, ਇਹਦੇ ਨਾਲ ਜਿਹੜੀ ਹੈਗੀ ਆਪਾਂ ਇਹ ਕਲਾਸ ਨੂੰ ਐਂਡ ਕਰਦੇ ਹਾਂ। ਸੋ ਦੇਖੋ ਜੀ, ਮੇਰੀ ਗੱਲ ਥੋੜੀ ਜਿਹੀ ਧਿਆਨ ਨਾਲ ਸਮਝਿਓ। Number Series ਦੇ ਵਿੱਚ ਜਿੰਨੀ ਪ੍ਰੈਕਟਿਸ ਹੋ ਸਕੇ ਉਨੀ ਘੱਟ ਹੈ। ਸੋ ਤੁਸੀਂ ਨੇ ਜ਼ਿਆਦਾ ਤੋਂ ਜ਼ਿਆਦਾ ਪ੍ਰੈਕਟਿਸ ਕਰਨੀ ਹੈ। Number Series ਨੂੰ ਆਪਾਂ ਇੱਥੇ ਹੀ ਐਂਡ ਕਰਾਂਗੇ। ਦੇਖੋ, ਕੁਐਸਚਨਸ ਬਹੁਤ ਸਾਰੇ ਨੇ ਬੇਟਾ, ਪਰ ਤੁਹਾਡਾ ਸਿਲੇਬਸ ਇੰਨਾ ਹੈ ਕਿ ਜੇ ਆਪਾਂ ਇੱਕੋ ਹੀ ਚੀਜ਼ ਦੀ ਫਿਰ ਬਾਰ-ਬਾਰ ਕਲਾਸ ਲਾਈ ਗਈ ਤਾਂ ਉਹ ਕੰਮ ਖਰਾਬ ਹੋ ਜਾਊਗਾ, ਠੀਕ ਹੈ? ਇੱਕ ਵਾਰ ਤੁਸੀਂ ਕਨਸੈਪਟ ਸਮਝ ਲਓ। ਹੁਣ ਆਪਾਂ ਇਸ ਤੋਂ ਬਾਅਦ ਜਿਹੜੀ ਹੈਗੀ ਹੈ ਲੈਟਰ ਸੀਰੀਜ਼ ਕਰਾਂਗੇ, ਯਾਨੀ ਇੰਗਲਿਸ਼ ਵਾਲੀ, ਠੀਕ ਹੈ? ਉਹ ਵਾਲੀ ਸੀਰੀਜ਼ ਕਰਾਂਗੇ। ਉਹਦੇ ਵਿੱਚ ਫਿਰ ਜਦੋਂ ਤੁਹਾਡਾ ਸਿਲੇਬਸ ਕਵਰ ਹੋ ਗਿਆ, ਜਦੋਂ ਤੁਸੀਂ ਥੋੜੀਆਂ ਮਾੜੀਆਂ ਅੱਖਾਂ ਖੁੱਲ੍ਹ ਗਈਆਂ ਵੀ ਸਾਡਾ ਪੇਪਰ ਹੈ, ਅਸੀਂ ਪੜ੍ਹਨਾ ਹੈ, ਜਦੋਂ ਤੁਸੀਂ ਮਾੜੇ ਮੋਟੇ ਜਿਹੇ ਵਿਊਜ਼ ਚੱਜ ਦੇ ਦੇਣ ਲੱਗ ਗਏ, ਫਿਰ ਉਸ ਤੋਂ ਬਾਅਦ ਆਪਾਂ ਤੁਹਾਡੀ ਲਾਈਵ ਕਲਾਸ ਰੱਖਿਆ ਕਰਾਂਗੇ। ਲਾਈਵ ਕਲਾਸ ਦੇ ਵਿੱਚ ਆਪਾਂ ਬਹੁਤ ਸਾਰੇ ਕੁਐਸਚਨ ਪ੍ਰੈਕਟਿਸ ਕਰਾਂਗੇ, ਠੀਕ ਹੈ? ਬਿਲਕੁਲ ਟੈਨਸ਼ਨ ਨਹੀਂ ਲੈਣੀ। ਫਿਲਹਾਲ ਤੁਸੀਂ ਅਗਰ ਆਪਣੇ ਲੈਵਲ ਤੇ ਤਿਆਰੀ ਕਰ ਰਹੇ ਹੋ ਤਾਂ ਤੁਸੀਂ ਇਸ ਦੀ ਜ਼ਿਆਦਾ ਹੋਰ ਪ੍ਰੈਕਟਿਸ ਕਰ ਸਕਦੇ ਹੋ, ਪਰ ਬਾਕੀ ਫਿਰ ਆਪਾਂ ਜਿਹੜੇ ਹੈਗੇ ਨੇ ਹੁਣ ਆਪਾਂ ਨੈਕਸਟ ਪਾਰਟ ਦੇ ਵਿੱਚ ਲੈਟਰ ਸੀਰੀਜ਼ ਕਰਾਂਗੇ, ਠੀਕ ਹੈ ਜੀ? Thank you so much for watching this video. ਜੇ ਤੁਹਾਨੂੰ ਮਿਹਨਤ ਪਸੰਦ ਆਈ ਹੈ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਔਰ ਆਪਣੇ ਫਰੈਂਡਸ ਨਾਲ ਸ਼ੇਅਰ ਕਰ ਦਿਓ, ਕਿਉਂਕਿ ਐਜੂਕੇਸ਼ਨ ਇੱਕ ਇਦਾਂ ਦੀ ਚੀਜ਼ ਹੈ, ਜਿੰਨਾ ਆਪਾਂ ਕਿਸੇ ਹੋਰ ਨੂੰ ਮਤਲਬ ਸ਼ੇਅਰ ਕਰਾਂਗੇ ਉਨੀ ਵਧੀਆ ਰਹਿੰਦੀ ਹੈ, ਠੀਕ ਹੈ? Thank you so much ਰਾਜੇ, all the best and God bless you everyone.